ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਸੀ ਥੱਲੇ ਲੰਡੀ ਜੀਪ ਡੱਬ ਵਾਲੀ ਟੱਚ ਦੀ। ਸੋ ਡੱਬ ਵਾਲੀ ਦੇ ਵਿੱਚ ਸਭ ਤੋਂ ਜੇ ਆਪਾਂ ਗੱਲ ਕਰੀਏ ਘੈਂਟ ਬੰਦੇ ਦਾ ਸਿੱਧੂ ਮੋਟਰਜ਼ ਵਾਲੇ ਆ। ਜਿਸ ਕਿੰਨੇ ਤਰ੍ਹਾਂ ਦੀ ਜੀਪ ਹੁੰਦੀ ਆ ਜਿਹੜੀ ਅੱਜ ਕੱਲ ਡਿਮਾਂਡ ਦੇ ਵਿੱਚ ਆ, ਕਿਹੜੀ ਜੀਪ ਦੀ ਡਿਮਾਂਡ ਜ਼ਿਆਦਾ ਆ ਰਹੀ ਆ?
ਆਪਣੇ ਕੋਲੇ ਕਾਫੀ ਵੈਰਾਈਟੀ ਦੇ ਵਿੱਚ ਜੀਪਾਂ ਤਿਆਰ ਖੜੀਆਂ ਨੇ ਬਾਈ ਜੀ, ਤੇ ਜਿਹੜੀ ਅੱਜ ਕੱਲ ਜਿਹੜੀ ਮੋਸਟ ਮਤਲਬ ਪਪੂਲਰ ਜੀਪ ਹੈਗੀ ਉਹ ਹੈਗੀ ਹੈ ਜੀ ਵਿਲੀ ਜੀਪ, ਜਿਹੜੀ ਓਰੀਜਨਲ ਮਿਲਟਰੀ ਲੁੱਕ ਦੇ ਵਿੱਚ ਮਿਲਟਰੀ ਕੋਲੇ ਆਈ ਸੀਗੀ, ਉਹ ਅੱਜ ਕੱਲ ਉਹਦੀ ਬਹੁਤ ਜ਼ਿਆਦਾ ਸੇਲਿੰਗ ਹੈਗੀ ਜੀਪ ਦੀ ਜੀ।
ਜੀ। ਮੰਨ ਲਓ ਇਹ ਜਿਹੜਾ ਅਸੈਸਰੀ ਹੈ ਇਹਨਾਂ ਦੇ ਬਾਰੇ ਥੋੜਾ ਦੱਸੋ ਵੀ ਆਪਾਂ ਡਿਮਾਂਡ ਦੇ ਅਨੁਸਾਰ ਅਸੈਸਰੀ ਲਾ ਦਿੰਦੇ ਆ ਜਾਂ ਆਪਾਂ ਜਿਹੜਾ ਹੈਗਾ ਆਪਣੇ ਆਪ ਦੇ ਕੋਲੋਂ ਹੀ ਜਿੱਦਾਂ ਆਪਣਾ।
ਆਪਾਂ ਜੀ ਦੋ ਤਰ੍ਹਾਂ ਦੀਆਂ ਜੀਪਾਂ ਤਿਆਰ ਹੁੰਦੀਆਂ, ਇੱਕ ਆਪਾਂ ਸੇਲ ਵਾਸਤੇ ਤਿਆਰ ਕਰਦੇ ਹਾਂ, ਇੱਕ ਕਸਟਮਰ ਦੀ ਡਿਮਾਂਡ ਤੇ ਔਨ ਆਰਡਰ ਤਿਆਰ ਹੁੰਦੀ ਹੈਗੀ।
ਜੀ ਬਾਈ।
ਜਿਹੜੀ ਤਾਂ ਔਨ ਆਰਡਰ ਤਿਆਰ ਹੁੰਦੀ ਹੈ ਬਾਈ ਜੀ, ਉਹਦੇ ਤਾਂ ਸਾਡੇ ਕਸਟਮਰ ਦੀ ਜੋ ਚੁਆਇਸ ਹੁੰਦੀ ਹੈਗੀ, ਜਿੱਦਾਂ ਦੀ ਉਹ ਲਵਾਉਣਾ ਚਾਹੁੰਦੇ ਨੇ ਅਸੈਸਰੀ ਉਦਾਂ ਦੀ ਲਾ ਦਿੰਦੇ ਆ।
ਹਾਂ ਹਾਂ,
ਵੈਸੇ ਨਾਰਮਲ ਜਿਹੜੀ ਅਸੀਂ ਸੇਲ ਵਾਸਤੇ ਜੀਪ ਤਿਆਰ ਕਰਦੇ ਆਂਗੇ, ਉਹਦੇ 'ਚ ਸਾਨੂੰ ਇਹ ਹੁੰਦਾ ਵੀ ਗੱਡੀ ਦੀ ਚੰਗੀ ਦਿੱਖ ਆਵੇ, ਲੁੱਕ ਵਧੀਆ ਆਵੇ, ਤਾਂ ਉਸ ਪ੍ਰਕਾਰ ਵੀ ਆਪਾਂ ਗੱਡੀ ਨੂੰ ਅਸੈਸਰੀ ਅਸੀਂ ਆਪਦੇ ਮਨ ਭਾਉਂਦੀ ਲਾ ਦਿੰਦੇ ਆ।
ਜਿਹੜੀਆਂ ਇਹ ਜੀਪਸ ਹੁੰਦੀਆਂ ਬਾਈ, ਕੀ ਇਹਨੂੰ ਐਕਸਪੋਰਟ ਕੀਤਾ ਜਾ ਸਕਦਾ, ਬਾਹਰਲੇ ਦੇਸ਼ਾਂ 'ਚ ਭੇਜੀਆਂ ਜਾ ਸਕਦੀਆਂ ਇਹ?
ਹਾਂਜੀ ਬਿਲਕੁਲ ਬਾਈ, ਬਾਹਰ ਜਾ ਰਹੀਆਂ ਜੀਪਾਂ, ਆਪਾਂ ਵੀ ਕਾਫੀ ਭੇਜ ਚੁੱਕੇ ਹੈਗੇ।
ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਆਪਾਂ ਜਿਹੜਾ ਹੈਗਾ ਮੰਨ ਲਓ ਇਹ ਚੀਜ਼,
ਆਪਾਂ ਕੈਨੇਡਾ, ਯੂ ਐਸ ਏ, ਆਸਟ੍ਰੇਲੀਆ ਆਪਾਂ ਜੀਪਾਂ ਭੇਜ ਚੁੱਕੇ ਹਾਂ ਬਾਈ।
ਮੰਨ ਲਓ ਅੱਜ ਤੁਹਾਨੂੰ ਕਿਸੇ ਭਰਾ ਨੇ ਆਰਡਰ ਕੀਤਾ ਹਨਾ ਵੀਰੇ, ਕਿੰਨੇ ਟਾਈਮ ਦੇ ਵਿੱਚ ਆਪਣੀ ਇੱਕ ਵਿਲੀ ਜੀਪ ਤਿਆਰ ਹੋ ਜਾਂਦੀ ਹੈ?
ਜੀਪ ਇਹ ਹੈ ਜੀ ਨਾਰਮਲ ਦੋ ਕੁ ਮਹੀਨੇ ਲੱਗਦੇ ਹੈਗੇ, ਬਟ ਸਾਨੂੰ ਇਹਦੇ ਚ ਕਨਫਰਮ ਕਰਨਾ ਜ਼ਰੂਰੀ ਹੁੰਦਾ ਵੀ ਕਸਟਮਰ ਦੀ ਚੁਆਇਸ ਕਿੱਦਾਂ ਦੀ ਹੈ, ਤਾਂ ਉਹ ਮੋਡੀਫਿਕੇਸ਼ਨ ਦੇ ਹਿਸਾਬ ਤੇ ਜੀਪ ਦਾ ਟਾਈਮ ਲੱਗਦਾ ਹੈਗਾ।
ਜੀ।
ਨਾਰਮਲ ਦੋ ਮਹੀਨਿਆਂ ਤੋਂ ਲੈ ਕੇ ਤਿੰਨ ਮਹੀਨਿਆਂ ਦਾ ਟਾਈਮ ਹੈ ਜਿਹੜਾ ਜੀਪ ਦੇ ਉੱਪਰ ਲੱਗ ਜਾਂਦਾ ਜੀ ਤਿਆਰ ਹੋਣ ਤੇ। ਹਾਂਜੀ,
ਆਪਣੇ ਕੋਲੇ ਮੰਨ ਲਓ ਕਿਹੜੀਆਂ ਗੱਡੀਆਂ ਦੇ ਇੰਜਨ ਹੁੰਦੇ ਆ, ਠੀਕ ਆ, ਤੇ ਕਿੰਨੀ ਵੈਰਾਈਟੀ ਦੇ ਹੁੰਦੇ, ਉਹਦੇ ਬਾਰੇ ਥੋੜਾ ਦੱਸੋ।
ਆਪਾਂ ਜੀਪ ਦੇ ਵਿੱਚ ਜ਼ਿਆਦਾਤਰ ਆ ਜਿਹੜਾ ਆਪਾਂ Bolero D I turbo engine use ਕਰਦੇ ਹਾਂ। ਜਿਹੜੀ ਗੱਡੀ ਆਪਾਂ ਬਾਹਰ ਭੇਜਦੇ ਹਾਂ ਜੀ, ਐਕਸਪੋਰਟ ਕਰਦੇ ਹਾਂ, ਉਹਦੇ ਵਿੱਚ ਆਪਾਂ ਪੈਟਰੋਲ ਦਾ ਇੰਜਨ ਯੂਜ਼ ਕਰਦੇ ਹਾਂ ਜੀ, ਟੋਇਟਾ ਦਾ।
ਦੇਖ ਲਓ ਵੀ ਯਾਰ ਸਾਰੀਆਂ ਚੀਜ਼ਾਂ ਬਦਲ ਗਈਆਂ ਹਨਾ, ਸਾਰੀਆਂ ਗੱਡੀਆਂ, ਪਰ ਜੀਪਾਂ ਦਾ ਕਰੇਜ਼ ਜਿਹੜਾ ਹੈਗਾ ਪੰਜਾਬ ਦੇ ਯੂਥ ਦੇ ਵਿੱਚ ਜਿਉਂਦਾ ਤਿਉਂ, ਕਿਉਂਕਿ ਬਜ਼ੁਰਗ ਵੀ ਇਹਨੂੰ ਬਹੁਤ ਲਾਈਕ ਕਰਦੇ ਆ ਹਨਾ।
ਬਿਲਕੁਲ ਬਾਈ, ਇਹ ਪੰਜਾਬ ਨੰਬਰ ਦੇ ਵਿੱਚ ਜੀਪ ਹੈ ਜੀ, ਨਵੀਂ ਪਾਸਿੰਗ ਹੋਈ ਹੈ, ਇਹਦੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੈਗੀ ਇਹਨੂੰ।
ਓਕੇ
ਤਾਂ ਜਿਹੜਾ ਇਹਦਾ ਕੰਮ ਆਪਾਂ ਟੋਟਲ ਮਤਲਬ ਜਿੱਦਾਂ ਆਰਡਰ ਤੇ ਗੱਡੀ ਤਿਆਰ ਕਰਦੇ ਹੁੰਨੇ ਆਂਗੇ ਉਸ ਟਾਈਪ ਦਾ ਕੀਤਾ ਹੋਇਆ। ਗੱਡੀ ਦੇ ਪ੍ਰੋਪਰ ਸੀਟ ਬੈਲਟਾਂ ਆਪਾਂ ਲਾਈਆਂ ਹੋਈਆਂ ਇਹਦੇ, ਠੀਕ ਹੈ ਜੀ।
ਜੀ,
ਰੇਲਿੰਗ ਵਾਲੀ ਪੱਤੀ ਆਹ ਪਿੱਤਲ ਵਾਲੀ ਲੱਗੀ ਹੋਈ ਹੈਗੀ। ਤੁਸੀਂ ਸੀਟਾਂ ਦਾ ਲੈਦਰ ਦਾ ਦੇਖੋ, ਤੁਸੀਂ ਚੈੱਕ ਕਰੋਗੇ ਬਾਈ, ਟੌਪ ਕੁਆਲਿਟੀ ਦਾ ਕੰਮ ਹੈ ਜਿਹੜਾ ਆਪਾਂ ਇਸ ਨੂੰ ਲੈਦਰ ਦਾ ਵਰਕ ਕੀਤਾ ਹੈਗਾ ਸਾਰਾ।
ਕੀ ਬਾਤ।
ਤਾਂ ਕਾਰ ਵਾਲੀਆਂ ਆਪਾਂ ਇਹਨੂੰ ਸੀਟਾਂ ਲਾਤੀਆਂ। ਹਾਂਜੀ
ਹੂੰ ਤੇ ਬਾਈ ਯਾਰ ਜਿਹੜਾ ਆਹ ਫੋਨ ਹੋਣਾ ਜਾਂ ਵਾਇਰਲੈਸ ਫੋਨ, ਇਹ ਚੱਲਦੇ ਹੋਣੇ ਆ ਬਾਈ ਉਹ ਟਾਈਮਾਂ ਦੇ ਵਿੱਚ ਫਿਰ?
ਹਾਂ, ਉਹ ਉਹ ਟਾਈਮਾਂ 'ਚ ਵਰਕਿੰਗ ਸੀਗੇ ਜੀ। ਐਂਟੀਨਾ ਸੀਗਾ ਜਿਵੇਂ ਇਹ, ਠੀਕ ਹੈ, ਇਹਨਾਂ ਦਾ ਟੈਲੀਫੋਨ ਦਾ, ਇਹ ਟੈਲੀਫੋਨ ਉਸ ਟਾਈਮਾਂ 'ਚ ਵਰਕਿੰਗ ਸੀਗੇ। ਅੱਜ ਇਹ ਡੰਮੀ ਪੀਸ ਹੋ ਗਏ ਜੀ, ਅੱਜ ਇਹ ਸ਼ੋਅ ਵਾਸਤੇ।
ਤੁਸੀਂ ਦੇਖ ਲਓ ਯਾਰ ਫੌਜੀਆਂ ਕੋਲੇ ਕਿੰਨੀਆਂ ਕਿੰਨੀਆਂ ਤਗੜਾ ਸਿਸਟਮ ਸੀਗਾ, ਆਹ ਐਂਟੀਨੇ ਨਾਲ ਚੱਲਦਾ ਸੀਗਾ ਫੋਨ, ਆਹ ਰੱਖਿਆ ਮੰਨ ਲਾ ਆਹ ਕਹਿੰਦੀਆਂ ਇਹ ਤਾਂ ਮੈਂ ਵੀ ਤੇ ਜਿਹੜਾ ਹੈਗਾ ਜਿਹੜਾ ਦੂਜਾ ਕੈਰੋਸੀਨ ਦਾ ਤੇਲ, ਜਿਹਨੂੰ ਮਿੱਟੀ ਦਾ ਤੇਲ ਹੈ, ਉਹ ਉੱਥੋਂ ਲਿਆਉਂਦੇ ਰਹੇ ਆ ਦੂਜੇ ਤੋਂ ਆਪਾਂ ਕਿ ਜਿਹੜਾ ਪਿੰਡ ਦੇ ਵਿੱਚ ਬਣਿਆ ਹੁੰਦਾ ਡੀਪੂ ਤੋਂ, ਹਨਾ?
ਹਾਂ ਡੀਪੂ। ਹਾਂਜੀ ਹਾਂਜੀ।
ਚੌੜੇ ਟਾਇਰ ਆ ਬਾਈ, ਫਿਰ ਇਹਦਾ ਕੀ ਮਤਲਬ ਆ ਬਾਈ? ਇਹ
ਇਹ ਇਹ ਬਈ ਇਹ ਗੱਡੀ ਹੈਗੀ ਜਿਹੜੀ, ਇਹ ਜੀਪ ਹੈਗੀ, ਇਹ ਯੂ ਐਸ ਏ ਜਾਣੀ ਹੈ ਜੀ।
ਜੀ
ਠੀਕ ਹੈ ਜੀ। ਇਹ ਪੈਟਰੋਲ ਇੰਜਨ ਦੇ ਵਿੱਚ ਰੈਡੀ ਕੀਤੀ ਆ ਆਪਾਂ। ਇਹਨੂੰ ਦੋ ਫੁੱਟ ਵਾਲੇ ਮੌਨਸਟਰ ਟਾਇਰ ਲਾਏ ਨੇਗੇ, ਲੈਫਟ ਹੈਂਡ ਡਰਾਈਵ ਹੈ ਜੀ ਇਹ।
ਕੀ ਬਾਤ, ਮਤਲਬ ਤੁਸੀਂ ਲੈਫਟ ਹੈਂਡ ਡਰਾਈਵ ਵਾਲੀਆਂ ਵੀ, ਪੈਟਰੋਲ ਵਾਲੀਆਂ, ਕੋਈ ਮਰਜ਼ੀ ਇਹਨਾਂ ਤਿਆਰ ਕਰ ਦੋ।
ਬਿਲਕੁਲ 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 ਬਾਈ ਜੀ, ਕਸਟਮਰ ਦੀ ਚੁਆਇਸ ਤੇ ਆਪਾਂ ਮੋਡੀਫਿਕੇਸ਼ਨ ਕਰ ਦੇਣੀ ਹੈ ਜੀ।
ਜਿਹੜਾ ਹੈਗਾ ਤੁਹਾਨੂੰ ਗੱਡੀਆਂ ਇਹ ਦਿਖਾ ਦੂੰਗਾ ਆਪਾਂ ਵਰਕਸ਼ਾਪ ਦੇ ਵਿੱਚ ਵੀ ਚੱਲਦੇ, ਜਿੱਥੇ ਤੁਹਾਨੂੰ ਪਤਾ ਲੱਗਦਾ ਕੁਆਲਿਟੀ ਕਿੱਦਾਂ ਜਿਹੜੀ ਹੈਗੀ ਤਿਆਰ ਹੁੰਦੀ। ਜੀ ਬਾਈ,
ਇਹ ਗੱਡੀ ਬਸ ਆਉਣ ਵਾਲੇ ਇੱਕ ਦੋ ਦਿਨਾਂ ਚ ਪੇਂਟ ਹੋ ਜਾਣੀ ਹੈ ਲਗਭਗ, ਇਹ ਫਾਈਨਲ ਹੈਗੀ, ਪੇਂਟ ਵਾਸਤੇ ਤਿਆਰ ਹੈਗੀ ਇਹ ਗੱਡੀ। ਆਹ ਜਿਹੜੀ ਬਾਡੀ ਆਪਾਂ ਜਾਪਾਨੀ ਸ਼ੀਟ ਦੀ ਜਿਹੜੀ ਆਰਡਰ ਵਾਲੀ ਗੱਡੀ ਹੁੰਦੀ ਆਪਾਂ ਉਹਦੇ ਲਾਉਣੇ ਆ ਬਾਈ, ਤੁਸੀਂ ਚੈੱਕ ਕਰੋਗੇ ਬਹੁਤ ਹੀ ਹੈਵੀ ਬਾਡੀ ਹੈਗੀ ਇਹ।
ਬਾਈ ਸਿਮਰਨ ਹੈ, ਡੇਹਲੋਂ ਛੋਟਾ ਜਿਹਾ ਕਸਬਾ ਪੈਂਦਾ ਉੱਥੋਂ ਹੈ। ਪਹਿਲਾਂ ਗੱਡੀ ਪੈਟਰੋਲ ਦੀ ਲੈ ਗਏ ਆਪਣੇ ਕੋਲੋਂ ਇੱਕ ਉਹ ਇੰਡੀਆ ਵਾਸਤੇ। ਹੁਣ ਦੁਬਾਰੇ ਗੱਡੀ ਚਲਾ ਕੇ ਚੈੱਕ ਕਰਕੇ ਤਸੱਲੀ ਕਰਕੇ ਦੁਬਾਰੇ ਆਰਡਰ ਕੀਤਾ ਉਹਨਾਂ ਨੇ ਆਪਾਂ ਨੂੰ। ਉਹਨਾਂ ਨੇ ਗੱਡੀ ਇਹ ਬਾਹਰ ਲੈ ਕੇ ਆਣੀ ਹੈ ਕੈਨੇਡਾ। ਜਿਹੜੀ
ਟੋਟਲ ਜਿਹੜਾ ਕੰਮ ਹੈ ਆਪਣਾ ਸਾਰਾ ਆਪਣਾ ਮਤਲਬ ਸੀਟਾਂ ਵਗੈਰਾ ਬਾਡੀ ਵਗੈਰਾ ਦਾ ਕੰਮ ਹੈ ਜਿਹੜਾ ਆਪਣਾ ਆਪਦਾ ਖੁਦ ਹੈਗਾ।
ਜਿਹੜੀ ਸ਼ੀਟ ਆਹ ਹੈਗੀ, ਆਹ ਸ਼ੀਟ ਆਪਾਂ ਨਾਰਮਲ ਲਾਉਣੇ ਆ ਗੱਡੀ ਸੇਲ ਕਰਨ ਵਾਸਤੇ। ਜਿਹੜੀ ਗੱਡੀ ਆਰਡਰ ਦੀ ਹੁੰਦੀ ਉਹਦੇ ਤੇ ਹੈਵੀ ਸ਼ੀਟ ਲੱਗਦੇ ਆ ਆਪਾਂ। ਛੋਟੀ ਜਿਹੀ ਗੱਲ ਮੈਂ ਹੋਰ ਦੱਸਦਾ ਇੱਕ, ਜਿਵੇਂ ਕਿ ਆਹ ਤੁਸੀਂ ਹਿੱਸੇ ਦਿਖਾ ਦਿਓ ਮਾੜੇ। ਇਹ ਕਿੰਗ ਪਿੰਨ ਹਿੱਸਾ ਹੈ, ਹੈਵੀ ਹੈ, ਥੋੜ੍ਹੇ ਜਿਹੇ ਕੋਸਟਲੀ ਪੈਂਦੇ ਆ, ਰੇਟ ਗੱਡੀ ਮਹਿੰਗੀ ਹੋ ਜਾਂਦੀ ਹੈ। ਇਹ ਹੈਵੀ ਹੁੰਦੇ ਆ, ਗੱਡੀ ਮਹਿੰਗੀ ਪੈਂਦੀ ਹੈ ਘੱਟੋ ਘੱਟ ਤੀਹ ਹਜ਼ਾਰ ਰੁਪਏ ਦੇ ਨਾਲ। ਤੇ ਇੱਕ ਤੁਹਾਡੇ ਬੈਕ ਗੱਡੀ ਖੜੀ ਹੈ, ਮਾੜੀ ਬੈਕ ਨਿਗਾਹ ਮਰਾਓ। ਆਹ ਗੋਲੀ ਵਾਲਾ ਹਿੱਸਾ ਹੁੰਦਾ ਜੀਪ ਵਾਲਾ, ਪੁਰਾਣੇ ਮਾਡਲ ਵਾਲਾ, ਉਹ ਬਲੈਰੋ 'ਚ ਆ ਗਿਆ। ਇਹਦੇ ਨਾਲ ਕੋਈ ਪੱਚੀ ਤੀਹ ਹਜ਼ਾਰ ਦਾ ਰੇਟ ਸਸਤਾ ਪੈ ਜਾਂਦਾ। ਜੇ ਕਿਸੇ ਕਸਟਮਰ ਕੋਲ ਗੱਡੀ ਪੁਰਾਣੀ ਆਪਣੀ ਵੀ ਹੈਗੀ ਆ, ਉਹ ਵੀ ਤਿਆਰ ਕਰ ਦਿਆਂਗੇ। ਜਿਵੇਂ ਆਹ ਮਾੜੇ ਮੋਟਾ ਗਲਾਵਟ ਸੀਗੀ ਥੱਲੇ ਇਹਦੇ, ਕੋਈ ਇਹਦੇ ਪੀਸ ਲੱਗ ਗਏ ਫਾਲਤੂ।
ਹਾਂ, ਇਹਦੇ ਪੀਸ ਨਵੇਂ ਲਾਏ ਆ।
ਹਾਂ, ਬਾਕੀ ਇਹੀ ਗੱਡੀ ਤਿਆਰ ਹੋ ਕੇ ਜਮਾਂ ਨਵੀਂ ਸ਼ੇਪ 'ਚ ਆ ਜਾਊ।
ਠੀਕ ਆ ਵੀ ਜਿਹੜੀ ਮਰਜ਼ੀ ਜੀਪ ਤੁਸੀਂ ਜਾ ਕੇ ਸਿੱਧੂ ਮੋਟਰਜ਼ ਤੋਂ, ਇਹਨਾਂ ਦਾ ਸਿੱਧੂ ਮੋਟਰ ਮੋਟਰ ਪੱਚੀ ਤੇ ਤੁਸੀਂ ਇੰਸਟਾਗ੍ਰਾਮ ਵੀ ਫੋਲੋ ਕਰ ਸਕਦੇ ਹੋ, ਬਾਕੀ ਨੰਬਰ ਵਗੈਰਾ ਸਕਰੀਨ ਤੇ ਚੱਲਦੇ ਰਹਿਣੇ ਆ। ਜਾਂ ਅਗਲੇ ਫਿਰ
ਆਪਣੇ ਕੋਲੇ ਬਈ ਸਟਾਕ ਦੇ ਵਿੱਚ ਹਰ ਟਾਈਮ ਦਸ ਤੋਂ ਬਾਰਾਂ ਗੱਡੀਆਂ ਸੇਲ ਵਾਸਤੇ ਰੈਡੀ ਹੁੰਦੀਆਂ ਜੀ, ਜਿਹੜੀਆਂ ਕਿ ਮਾਰਕੀਟ ਦੇ ਕੰਪੀਟੀਸ਼ਨ ਦੇ ਹਿਸਾਬ ਨਾਲ ਤਿਆਰ ਕੀਤੀਆਂ ਹੁੰਦੀਆਂ ਹੈਗੀਆਂ।
ਜੀ ਬਾਈ, ਜੀ ਬਾਈ,
ਉਹ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਲੀਅਰ ਕੀਤੀ ਸੀਗੀ ਵੀ ਜਿਹੜੀ ਸੇਲ ਵਾਲੀ ਗੱਡੀ ਹੈ ਤੇ ਆਰਡਰ ਵਾਲੀ ਗੱਡੀ ਹੈ, ਉਹਨਾਂ ਦਾ ਬਹੁਤ ਫਰਕ ਹੁੰਦਾ ਹੈਗਾ। ਉਹਨਾਂ ਨੂੰ ਕੰਪੇਅਰ ਨਹੀਂ ਕਰ ਸਕਦੇ ਇੱਕ ਦੂਸਰੇ ਨਾਲ ਗੱਡੀ ਨਾਲ। ਜਦੋਂ ਕੰਪੀਟੀਸ਼ਨ ਦੀ ਗੱਲ ਆ ਜਾਏ ਤਾਂ ਉੱਥੇ ਅਸੀਂ ਇਹ ਸੋਚਾਂਗੇ ਵੀ ਗੱਡੀ ਸਸਤੀ ਤਿਆਰ ਕਿੱਦਾਂ ਕਰੀਏ, ਤਾਂ ਉਹ ਸਸਤੀ ਕਿੱਥੇ ਹੋਊਗੀ? ਗੱਡੀ 'ਚ ਕਿਰਸਾਂ ਕਰਕੇ ਜੀ।
ਬਿਲਕੁਲ। ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ ਅਸਲ ਦੇ ਵਿੱਚ, ਫਿਲਹਾਲ ਆਪਾਂ ਨੂੰ ਟੈਨਸ਼ਨ ਹੈ ਨਹੀਂ, ਕਾਰਨ ਆ ਕਿਉਂਕਿ ਆਪਾਂ ਪਹੁੰਚੇ ਆ ਸਿੱਧੂ ਮੋਟਰਜ਼ ਡੱਬਵਾਲੀ ਗਲੇ। ਪਹਿਲਾਂ ਤਾਂ ਇਹ ਦੇਖ ਲਓ ਵੀ ਇਹ ਹੈ ਕਿੱਥੇ, ਫਿਰ ਬਾਅਦ ਚ ਗੱਲਾਂ ਕਰਾਂਗੇ। ਇਧਰੋਂ ਜਦੋਂ ਆਪਾਂ ਪੰਜਾਬ ਵਾਲੇ ਪਾਸੇ ਨੂੰ, ਉੱਥੇ ਹੁੰਦਾ ਗੋਲਜਾ ਚੌਂਕ, ਉੱਥੋਂ ਜਦੋਂ ਸਰਸੇ ਨੂੰ ਜਾਂਦੇ ਆ ਤਾਂ ਪਹਿਲਾ ਕੱਟ ਆ ਜਾਂਦਾ, ਪਹਿਲੇ ਕੱਟ ਤੋਂ ਥੋੜਾ ਰੋਂਗ ਮੁੜ ਕੇ ਪੰਜਾਹ ਕੁ ਮੀਟਰ ਤੇ ਆਹ ਦੁਕਾਨ ਆ ਸਿੱਧੂ ਮੋਟਰਜ਼ ਦੀ, ਜਿੱਥੇ ਜਿਹੜਾ ਹੈਗਾ ਜੀਪਾਂ ਜਾਉਂਗੇ। ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਸੀ ਥੱਲੇ ਲੰਡੀ ਜੀਪ ਡੱਬਵਾਲੀ ਟੱਚ ਦੀ। ਸੋ ਡੱਬਵਾਲੀ ਦੇ ਵਿੱਚ ਸਭ ਤੋਂ ਜੇ ਆਪਾਂ ਗੱਲ ਕਰੀਏ ਘੈਂਟ ਬੰਦੇ ਦਾ ਸਿੱਧੂ ਮੋਟਰਜ਼ ਵਾਲੇ ਆ, ਅੱਜ ਉਹਨਾਂ ਨਾਲ ਗੱਲਬਾਤ ਕਰਦਾ। ਜੀਪਾਂ ਕਿਵੇਂ ਤਿਆਰ ਹੁੰਦੀਆਂ ਡੱਬਵਾਲੀ ਦੇ ਵਿੱਚ, ਠੀਕ ਆ, ਉਹਨਾਂ ਦੇ ਵਿੱਚ ਕਿਵੇਂ ਮੋਡੀਫਿਕੇਸ਼ਨ ਹੁੰਦੀ ਹੈ, ਕਿੰਨੀ ਰੇਂਜ ਦੇ ਵਿੱਚ ਹੁੰਦੀ ਹੈ, ਕਿਉਂਕਿ ਹਰ ਇੱਕ ਚਾਹੇ ਪੰਜਾਬੀ ਭਰਾ ਸਾਡਾ ਬਾਹਰ ਬੈਠਾ ਉਹ ਵੀ ਸੋਚਦਾ ਯਾਰ ਕਿਸੇ ਟਾਈਮ ਯਾਰ ਡੱਬਵਾਲੀਓਂ ਜੀਪ ਮੰਗਾ ਕੇ ਕਿਤੇ ਕੈਨੇਡਾ ਦੀਆਂ, ਆਸਟ੍ਰੇਲੀਆ ਦੀਆਂ ਜਾਂ ਅਮਰੀਕਾ ਦੀਆਂ ਧਰਤੀਆਂ ਦੇ ਗੇੜੇ ਲਾ ਕੇ ਟੌਰ ਬਣਾ ਕੇ, ਹਨਾ। ਤਾਂ ਅੱਜ ਆਪਣੇ ਨਾਲ ਬਾਈ ਜਸਵੀਰ ਹੋਊਗਾ, ਜਸਵੀਰ ਸਾਰੀਆਂ ਗੱਲਾਂ ਐਕਸਪਲੇਨ ਕਰੂਗਾ। ਜਸਵੀਰ ਬਾਈ, ਸਤਿ ਸ੍ਰੀ ਅਕਾਲ। ਪਹਿਲਾਂ
ਸਤਿ ਸ਼੍ਰੀ ਅਕਾਲ ਜੀ ਬਾਈ, welcome ਤੁਹਾਡਾ ਸਿੱਧੂ ਮੋਟਰਸ ਤੇ। ਤੁਸੀਂ ਅੱਜ ਆਏ ਹੋ, ਤੁਹਾਡੀ ਟੀਮ ਆਈ ਹੈ, ਸਾਰਿਆਂ ਦਾ ਸਵਾਗਤ ਹੈ ਜੀ ਇੱਥੇ ਆਉਣ ਤੇ।
ਬਹੁਤ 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 ਧੰਨਵਾਦ ਬਾਈ। ਆਪਾਂ ਗੱਲਬਾਤ ਕਰਦੇ ਹਾਂ ਜਸਵੀਰ। ਜਸਵੀਰ, ਕਿੰਨੇ ਤਰ੍ਹਾਂ ਦੀ ਜੀਪ ਹੁੰਦੀ ਆ ਜਿਹੜੀ ਅੱਜ ਕੱਲ ਡਿਮਾਂਡ ਦੇ ਵਿੱਚ ਹੈ, ਕਿਹੜੀ ਜੀਪ ਦੀ ਡਿਮਾਂਡ ਜ਼ਿਆਦਾ ਆ ਰਹੀ ਆ?
ਆਪਣੇ ਕੋਲੇ ਕਾਫੀ ਵੈਰਾਈਟੀ ਦੇ ਵਿੱਚ ਜੀਪਾਂ ਤਿਆਰ ਖੜੀਆਂ ਨੇ ਬਾਈ ਜੀ, ਤੇ ਜਿਹੜੀ ਅੱਜ ਕੱਲ ਜਿਹੜੀ ਮੋਸਟ ਮਤਲਬ ਪਪੂਲਰ ਜੀਪ ਹੈਗੀ ਉਹ ਹੈਗੀ ਹੈ ਜੀ ਵਿਲੀ ਜੀਪ, ਜਿਹੜੀ ਓਰੀਜਨਲ ਮਿਲਟਰੀ ਲੁੱਕ ਦੇ ਵਿੱਚ ਮਿਲਟਰੀ ਕੋਲੇ ਆਈ ਸੀਗੀ।
ਜੀ।
ਉਹ ਅੱਜ ਕੱਲ ਉਹਦੀ ਬਹੁਤ ਜ਼ਿਆਦਾ ਸੇਲਿੰਗ ਹੈਗੀ ਜੀਪ ਦੀ ਜੀ।
ਠੀਕ ਆ। ਤੇ ਬ੍ਰਦਰ, ਜਿਵੇਂ ਆਪਾਂ ਇਹ ਗੱਲ ਕਰੀਏ, ਦਲਜੀਤ ਦੇ ਗਾਣੇ 'ਚ ਵੀ ਆਈ ਵੀ ਆ ਤੇ ਬਾਈ ਵੀ ਬੈਠੇ ਹਨ, ਜਿਵੇਂ ਮੰਨ ਲਓ ਆਹ ਸਾਰਾ ਸਾਰਾ ਜਿਵੇਂ ਵਾਇਰਿੰਗ ਵਾਂਗੂ ਸਟੀਅਰਿੰਗ ਲਾ ਦਿੰਦੇ ਹੋ ਹਨਾ, ਸਾਰੀਆਂ ਚੀਜ਼ਾਂ, ਮੰਨ ਲਓ ਇਹ ਜਿਹੜਾ ਅਸੈਸਰੀ ਹੈ ਇਹਨਾਂ ਦੇ ਬਾਰੇ ਥੋੜਾ ਦੱਸੋ ਵੀ ਆਪਾਂ ਡਿਮਾਂਡ ਦੇ ਅਨੁਸਾਰ ਅਸੈਸਰੀ ਲਾ ਦਿੰਦੇ ਆ ਜਾਂ ਆਪਾਂ ਜਿਹੜਾ ਹੈਗਾ ਆਪਣੇ ਆਪ ਦੇ ਕੋਲੋਂ ਹੀ ਜਿੱਦਾਂ ਆਪਣਾ।
ਹਾਂਜੀ। ਹੂੰ ਆਪਾਂ ਜੀ ਦੋ ਤਰ੍ਹਾਂ ਦੀਆਂ ਜੀਪਾਂ ਤਿਆਰ ਹੁੰਦੀਆਂ, ਇੱਕ ਆਪਾਂ ਸੇਲ ਵਾਸਤੇ ਤਿਆਰ ਕਰਦੇ ਹਾਂ, ਇੱਕ ਕਸਟਮਰ ਦੀ ਡਿਮਾਂਡ ਤੇ ਔਨ ਆਰਡਰ ਤਿਆਰ ਹੁੰਦੀ ਹੈਗੀ।
ਜੀ ਬਾਈ।
ਜਿਹੜੀ ਤਾਂ ਔਨ ਆਰਡਰ ਤਿਆਰ ਹੁੰਦੀ ਹੈ ਬਾਈ ਜੀ, ਉਹਦੇ ਤਾਂ ਸਾਡੇ ਕਸਟਮਰ ਦੀ ਜੋ ਚੁਆਇਸ ਹੁੰਦੀ ਹੈਗੀ, ਜਿੱਦਾਂ ਦੀ ਉਹ ਲਵਾਉਣਾ ਚਾਹੁੰਦੇ ਨੇ ਅਸੈਸਰੀ ਉਦਾਂ ਦੀ ਲਾ ਦਿੰਦੇ ਆ।
ਹਾਂ ਹਾਂ।
ਵੈਸੇ ਨਾਰਮਲ ਜਿਹੜੀ ਅਸੀਂ ਸੇਲ ਵਾਸਤੇ ਜੀਪ ਤਿਆਰ ਕਰਦੇ ਆਂਗੇ, ਉਹਦੇ 'ਚ ਸਾਨੂੰ ਇਹ ਹੁੰਦਾ ਵੀ ਗੱਡੀ ਦੀ ਚੰਗੀ ਦਿੱਖ ਆਵੇ, ਲੁੱਕ ਵਧੀਆ ਆਵੇ, ਤਾਂ ਉਸ ਪ੍ਰਕਾਰ ਵੀ ਆਪਾਂ ਗੱਡੀ ਨੂੰ ਅਸੈਸਰੀ ਅਸੀਂ ਆਪਦੇ ਮਨ ਭਾਉਂਦੀ ਲਾ ਦਿੰਦੇ ਆ। ਬਟ ਜੇ ਕਸਟਮਰ ਕੋਈ ਜਿਹਨੂੰ ਨਹੀਂ ਪਸੰਦ ਕੋਈ ਅਸੈਸਰੀ, ਉਹ ਆਪਦੇ ਮਨਪਸੰਦ ਦੀ ਲਵਾਉਣਾ ਚਾਹੁੰਦਾ, ਤਾਂ ਆਪਾਂ ਆਰਡਰ ਤੇ ਜਿਹੜੀ ਗੱਡੀ ਤਿਆਰ ਕਰਦੇ ਹਾਂ ਤਾਂ ਉਹਨਾਂ ਦੇ ਹਿਸਾਬ ਨਾਲ ਕਰ ਦਿੰਦੇ ਹਾਂ ਤਿਆਰ।
ਇੱਕ ਇਹ ਵੀ ਗੱਲ ਆ ਵੀ ਜਿਹੜੀਆਂ ਇਹ ਜੀਪਸ ਹੁੰਦੀਆਂ ਬਾਈ, ਕੀ ਇਹਨੂੰ ਐਕਸਪੋਰਟ ਕੀਤਾ ਜਾ ਸਕਦਾ, ਬਾਹਰਲੇ ਦੇਸ਼ਾਂ 'ਚ ਭੇਜੀਆਂ ਜਾ ਸਕਦੀਆਂ ਇਹ?
ਹਾਂਜੀ ਬਿਲਕੁਲ ਬਾਈ, ਬਾਹਰ ਜਾ ਰਹੀਆਂ ਜੀਪਾਂ ਆਪਾਂ ਵੀ ਕਾਫੀ ਭੇਜ ਚੁੱਕੇ ਹੈਗੇ। ਇਹ ਮੈਂ ਅਸੀਂ ਪਹਿਲਾਂ ਵੀ ਕਾਫੀ ਵੀਡੀਓ 'ਚ ਇਹ ਗੱਲਾਂ ਦੱਸੀਆਂ, ਅੱਜ ਵੀ ਦੱਸਦੇ ਆਂ ਵੀ ਇਹਦੇ ਜਿਹੜਾ ਕੋਲੇ ਲਾਇਸੈਂਸ ਨੇ ਐਕਸਪੋਰਟ ਦੇ, ਉਹ ਹੀ ਸਾਡੇ ਭਰਾ ਬਾਹਰ ਭੇਜ ਸਕਦੇ ਹੈਗੇ। ਤਾਂ ਸਾਡੇ ਕੋਲੇ ਕੋਈ ਲਾਇਸੈਂਸ ਹੈ ਨਹੀਂਗਾ, ਅਸੀਂ ਸਿਰਫ ਤਿਆਰ ਕਰਦੇ ਹਾਂ, ਜੀਪ ਦੀ ਮੋਡੀਫਿਕੇਸ਼ਨ ਕਰਦੇ ਹੈਗੇ, ਰਿਪੇਅਰ ਦਾ ਕੰਮ ਕਰਦੇ ਹੈਗੇ।
ਜੀ।
ਤਾਂ ਜਿਨ੍ਹਾਂ ਕੋਲੇ ਆਥੋਰਾਈਜ਼ ਲਾਇਸੈਂਸ ਹੈਗਾ ਉਹਨਾਂ ਦੇ ਰਾਹੀਂ ਅਸੀਂ ਬਾਹਰ ਭੇਜਦੇ ਹੈਗੇ। ਸਾਡੇ ਕੰਟੈਕਟ 'ਚ ਉਹਨਾਂ ਦੇ ਜਿਹੜੇ ਨੰਬਰ ਹੈਗੇ ਨੇ ਸਾਡੇ ਕੋਲੇ ਕੰਟੈਕਟ ਆ ਉਹਨਾਂ ਦੇ, ਅਸੀਂ ਉਹਨਾਂ ਰਾਹੀਂ ਬਾਹਰ ਜੀਪਾਂ ਭੇਜਦੇ ਹਾਂ।
ਬ੍ਰਦਰ, ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਆਪਾਂ ਜਿਹੜਾ ਹੈਗਾ ਮੰਨ ਲਓ ਇਹ ਚੀਜ਼ਾਂ?
ਆਪਾਂ ਕੈਨੇਡਾ, ਯੂ ਐਸ ਏ, Australia ਆਪਾਂ ਜੀਪਾਂ ਭੇਜ ਚੁੱਕੇ ਹਾਂ ਬਾਈ।
ਠੀਕ ਆ। ਤੇ ਇਹਦੇ 'ਚ ਮੰਨ ਲਓ ਜੇਕਰ ਤੁਸੀਂ ਬਾਹਰ ਬੈਠੇ ਹੋ, ਜੀਪ ਮੰਗਾਉਣਾ ਚਾਹੁੰਦੇ ਤਾਂ ਆਰਡਰ ਦੇ ਉੱਪਰ ਤੁਸੀਂ ਬਣਾ ਸਕਦੇ। ਮੰਨ ਲਓ ਅੱਜ ਤੁਹਾਨੂੰ ਕਿਸੇ ਭਰਾ ਨੇ ਆਰਡਰ ਕੀਤਾ ਹਨਾ ਵੀਰੇ, ਕਿੰਨੇ ਟਾਈਮ ਦੇ ਵਿੱਚ ਆਪਣੀ ਇੱਕ ਵਿਲੀ ਜੀਪ ਤਿਆਰ ਹੋ ਜਾਂਦੀ ਹੈ?
ਜੀਪ ਇਹ ਹੈ ਜੀ ਨਾਰਮਲ ਦੋ ਕੁ ਮਹੀਨੇ ਲੱਗਦੇ ਹੈਗੇ, ਬਟ ਸਾਨੂੰ ਇਹਦੇ 'ਚ ਕਨਫਰਮ ਕਰਨਾ ਜ਼ਰੂਰੀ ਹੁੰਦਾ ਵੀ ਕਸਟਮਰ ਦੀ ਚੁਆਇਸ ਕਿੱਦਾਂ ਦੀ ਹੈ, ਤਾਂ ਉਹ ਮੋਡੀਫਿਕੇਸ਼ਨ ਦੇ ਹਿਸਾਬ ਤੇ ਜੀਪ ਦਾ ਟਾਈਮ ਲੱਗਦਾ ਹੈਗਾ।
ਜੀ।
ਨਾਰਮਲ ਦੋ ਮਹੀਨਿਆਂ ਤੋਂ ਲੈ ਕੇ ਤਿੰਨ ਮਹੀਨਿਆਂ ਦਾ ਟਾਈਮ ਹੈ ਜਿਹੜਾ ਜੀਪ ਦੇ ਉੱਪਰ ਲੱਗ ਜਾਂਦਾ ਜੀ ਤਿਆਰ ਹੋਣ ਤੇ।
ਠੀਕ ਆ। ਬ੍ਰਦਰ, ਹੁਣ ਜਿਵੇਂ ਮੰਨ ਲਓ ਜੀਪ ਆ ਹਨਾ, ਜੀਪ ਦੇ ਮੰਨ ਲਓ ਸਾਰਿਆਂ ਸਕਦੇ, ਪਹਿਲਾਂ ਆਪਾਂ ਇੰਜਨ ਤੋਂ ਗੱਲ ਕਰੀਏ ਹਨਾ, ਆਪਣੇ ਕੋਲੇ ਮੰਨ ਲਓ ਕਿਹੜੀਆਂ ਗੱਡੀਆਂ ਦੇ ਇੰਜਨ ਹੁੰਦੇ ਆ, ਠੀਕ ਆ, ਤੇ ਕਿੰਨੀ ਵੈਰਾਈਟੀ ਦੇ ਹੁੰਦੇ, ਉਹਦੇ ਬਾਰੇ ਥੋੜਾ ਦੱਸੋ।
ਹਾਂਜੀ ਆਪਾਂ ਜੀਪ ਦੇ ਵਿੱਚ ਜ਼ਿਆਦਾਤਰ ਆ ਜਿਹੜਾ ਆਪਾਂ Bolero D I turbo engine use ਕਰਦੇ ਹਾਂ। ਜਿਹੜੀ ਗੱਡੀ ਆਪਾਂ ਬਾਹਰ ਭੇਜਦੇ ਹਾਂ ਜੀ, ਐਕਸਪੋਰਟ ਕਰਦੇ ਹਾਂ, ਉਹਦੇ ਵਿੱਚ ਆਪਾਂ ਪੈਟਰੋਲ ਦਾ ਇੰਜਨ ਯੂਜ਼ ਕਰਦੇ ਹਾਂ ਜੀ, ਟੋਇਟਾ ਦਾ।
ਜੀ।
ਤਾਂ ਕਿਉਂਕਿ ਉੱਥੇ ਜਾ ਕੇ ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ, ਤਾਂ ਉਹਦੇ ਇੰਜੈਕਟਰ ਵਗੈਰਾ, ਸੈਂਸਰ ਵਗੈਰਾ ਸਭ ਕੁਝ ਲੱਗੇ ਹੁੰਦੇ ਆ, ਤਾਂ ਉੱਥੇ ਤਾਂ ਜਾ ਕੇ ਗੱਡੀ ਸਕੈਨ ਹੁੰਦੀ ਹੈ, ਫੇਰ ਹੀ ਗੱਡੀ ਦੀ ਰਿਪੇਅਰ ਹੁੰਦੀ ਹੈ। ਆਪਣੇ ਇੱਥੋਂ ਵਾਲਾ ਕੰਮ ਤਾਂ ਹੈ ਨਹੀਂ ਮਿਸਤਰੀਆਂ ਵਾਲਾ ਵੀ ਦੇਖ ਲੈਂਦੇ ਆ ਜੀ ਖੋਲ ਕੇ ਇੱਥੋਂ, ਜੇ ਨਟ ਖੋਲ ਲਿਆ, ਚਾਬੀ ਖੋਲ ਲਈ, ਲਾ ਲਈ। ਉੱਥੇ ਤਾਂ ਸਾਰਾ ਸਕੈਨਰ ਸਿਸਟਮ ਹੈਗਾ, ਤਾਂ ਉਹ ਸਕੈਨ ਲਾ ਕੇ ਉੱਥੇ ਹੁੰਦਾ ਹੈਗਾ। ਉਹਦਾ ਕਰਕੇ ਆਪਾਂ ਪੈਟਰੋਲ ਇੰਜਨ ਦੇ ਵਿੱਚ ਤਿਆਰ ਕਰਦੇ ਹਾਂ ਬਾਹਰ ਵਾਲੀ ਜੀਪ।
ਤੇ ਤੇ ਮੰਨ ਲਓ ਬ੍ਰਦਰ ਇੱਕ ਇਹ ਵੀ ਦੱਸੋ ਯਾਰ, ਜਿਹੜਾ ਆਪਾਂ ਗੱਲ ਕਰੀਏ ਇਹਦਾ ਪ੍ਰਾਈਸ ਆ ਜਿਹੜਾ ਖਾਸ ਕਰ ਫੋਰਨ ਵਾਸਤੇ, ਕਿਉਂਕਿ ਉੱਥੇ ਸਾਰਾ ਕੁਝ ਮੰਨ ਲਓ ਸਕੈਨ ਹੋ ਕੇ ਜਾਣਾ, ਕਿੰਨੇ ਰੁਪਏ ਤੋਂ ਜਿਹੜਾ ਹੈਗਾ ਸ਼ੁਰੂ ਹੋ ਜਾਂਦਾ, ਕਿੰਨੀ ਕੁ ਰੇਂਜ ਹੁੰਦੀ ਹੈ ਜੇ ਆਪਣਾ ਮੰਨ ਲਓ ਪ੍ਰੋਪਰ ਜੀਪ ਤੁਹਾਡੇ ਤੋਂ ਮੰਗਾਉਂਦਾ ਕੋਈ ਬੰਦਾ?
ਹਾਂਜੀ ਹਾਂਜੀ ਜਿਹੜੀ ਬਾਹਰ ਵਾਸਤੇ ਆਪਾਂ ਜੀਪ ਤਿਆਰ ਕਰਦੇ ਹਾਂ ਜੀ, ਉਹ ਸਾਰੀਆਂ ਗੱਲਾਂ ਸਾਨੂੰ ਧਿਆਨ 'ਚ ਰੱਖਣੀਆਂ ਪੈਂਦੀਆਂ, ਉੱਥੋਂ ਦੇ ਉਹ ਨਾਰਮ ਵੀ ਪੂਰੇ ਕਰੇ ਵੀ ਤਾਂ ਕਿ ਉੱਥੇ ਜਾ ਕੇ ਉਹ ਗੱਡੀ ਪਾਸ ਹੋ ਜੇ, ਉੱਥੋਂ ਦੀ ਨੰਬਰ ਪਲੇਟ ਲੱਗ ਜੇ।
ਜੀ ਜੀ ਵੀਰੇ,
ਤਾਂ ਜਿਹੜੀ ਬਾਹਰ ਵਾਲੀ ਜੀਪ ਹੈਗੀ, ਉਸ ਜੀਪ ਦਾ ਰੇਟ ਹੈ ਜਿਹੜਾ ਛੇ ਲੱਖ ਤੋਂ ਸਟਾਰਟਿੰਗ ਪ੍ਰਾਈਸ ਹੈ ਜੀ।
ਹਾਂ, ਕਿਆ ਬਾਤ।
ਹਾਂਜੀ,
ਸੋ ਲਗਭਗ ਤੁਸੀਂ ਛੇ ਲੱਖ ਜੇ ਗੱਲ ਕਰੀਏ ਤਾਂ ਬੜਾ ਥੋੜਾ ਪ੍ਰਾਈਸ ਆ ਜੇ ਆਪਾਂ ਬਾਹਰ ਦੇ ਹਿਸਾਬ ਨਾਲ ਦੇਖੀਏ। ਸੋ ਛੇ ਲੱਖ ਦੇ ਵਿੱਚ ਮੰਨ ਲਓ ਤੁਸੀਂ ਕਹਿਣਾ ਵੀ ਬੰਦਾ ਬਾਹਰ ਬੈਠਾ ਆਪਦਾ ਜਿਹੜਾ ਹੈਗਾ ਜਵਾਨੀ ਵਾਲਾ ਸ਼ੌਂਕ ਪੂਰਾ ਕਰ ਸਕਦਾ।
ਕਰ ਸਕਦਾ ਬਿਲਕੁਲ।
ਠੀਕ ਹੈ। ਤੇ ਬ੍ਰਦਰ ਇੱਕ ਹੋਰ ਆ, ਜਿਵੇਂ ਟਾਇਰ ਆ ਹੈਨਾ, ਕਿਸੇ ਦੇ ਤੁਸੀਂ ਮੰਨ ਲਓ ਆਪਾਂ ਆਹ ਜੀਪਾਂ ਦੇ ਖੜੇ ਆ, ਇਹਦੇ ਪਤਲੇ ਆ, ਇਹਦੇ ਮੋਟੇ ਆ, ਜਿਵੇਂ ਦੂਸਰੀ ਜੀਪ ਦੇ ਉਹਦੇ ਉਹਦੇ ਉਦੋਂ ਚੌੜੇ ਆ, ਇਹਨਾਂ ਦਾ ਕੀ ਵੇਰੀਏਸ਼ਨ ਹੁੰਦੀ ਹੈ ਬਾਈ?
ਇਹ ਟਾਇਰ ਆ ਜਿਹੜੇ ਹਰੇਕ ਪ੍ਰਕਾਰ ਦੇ ਕਸਟਮਰ ਆ, ਇਹ ਹਰੇਕ ਦੀ ਅੱਡੋ ਅੱਡ ਚੁਆਇਸ ਹੈਗੀ।
ਜੀ
ਜਿਵੇਂ ਆਹ ਟਾਇਰ ਹੈਗੇ, ਇਹਨਾਂ ਟਾਇਰਾਂ ਨੂੰ ਗੁਜਰਾਤ ਦੇ ਵਿੱਚ ਬਹੁਤ ਪਸੰਦ ਕੀਤਾ ਜਾਂਦਾ ਹੈਗਾ।
ਜੀ
ਆਪਣੇ ਜੇ ਪੰਜਾਬੀ ਜਿਹੜਾ ਕਲਚਰ ਹੈਗਾ, ਪੰਜਾਬੀ ਪਿੰਡਾਂ ਦਾ ਮਾਹੌਲ ਆ, ਤਾਂ ਆਪਣੇ ਜਿਹੜੇ ਮਿਲਟਰੀ ਗੁੱਡੀ 'ਚ ਟਾਇਰ ਆਏ ਹੈਗੇ, ਸਿੰਪਲ ਜੀਪ ਨੂੰ ਬੜਾ ਪਸੰਦ ਕੀਤਾ ਜਾਂਦਾ। ਤਾਂ ਆਪਾਂ ਹਰ ਪ੍ਰਕਾਰ ਦੀ ਚੀਜ਼ ਤਿਆਰ ਕਰਦੇ ਹਾਂ, ਕਿਉਂਕਿ ਕਸਟਮਰ ਸਾਡੇ ਕੋਲੇ ਆਉਂਦੇ ਰਹਿੰਦੇ ਨੇ, ਆਪਣੇ ਕੋਲੇ ਸਟਾਕ ਅਵੇਲੇਬਲ ਰਹਿੰਦਾ ਹੈਗਾ।
ਠੀਕ ਆ। ਤੇ ਮਤਲਬ ਆਹ ਸਾਰਾ ਕੁਝ ਜਿਹੜਾ ਮਿਲਟਰੀ ਵਾਲਾ ਹੀ ਆ ਬਾਈ, ਹੈ ਪਾਣੀ ਪੂਣੀ ਜਿਵੇਂ ਮੰਨ ਲਓ ਜਿਹੜਾ ਆਹ A to Z ਚੀਜ਼ਾਂ ਸਾਰੀਆਂ ਲੱਗਦੀਆਂ ਹੈ।
ਹਾਂਜੀ ਹਾਂਜੀ
ਤੇ ਆਪਾਂ ਬਾਈ ਤੁਹਾਡੀ ਵਰਕਸ਼ਾਪ ਵੀ ਦੇਖਣੀ ਚਾਹਾਂਗੇ ਜਿੱਥੇ ਬਣਦੀ ਹੈ, ਹਨਾ, ਕਾਰਨ ਆ ਕਿਉਂਕਿ ਇਕੱਲੇ ਆਏ ਨਹੀਂ ਵੀ ਆਪਾਂ ਤਿਆਰ ਹੀ ਦਿਖਾਉਣੇ ਆ ਤੁਹਾਨੂੰ ਕਿੱਦਾਂ ਤਿਆਰ ਹੁੰਦੀਆਂ ਜੀਪਾਂ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ।
ਹਾਂਜੀ ਬਿਲਕੁਲ ਬਿਲਕੁਲ।
ਪਰ ਫਿਲਹਾਲ ਉਦੋਂ ਪਤਾ ਗੇਅਰ ਸਿਸਟਮ ਦਾ ਜਿਹੜਾ ਹੈਗਾ, ਖਾਸ ਕਰਕੇ ਸਭ ਤੋਂ ਵੱਡਾ ਇਹਦਾ ਜਾਨ ਦਾ ਇੰਜਨ ਹੁੰਦਾ ਹੈ ਨਾ।
ਹਾਂਜੀ,
ਇੰਜਨ ਤੋਂ ਬਾਅਦ ਕਿਹੜੀ ਚੀਜ਼ ਜਿਹੜੀ ਹੈਗੀ ਹੈ ਜ਼ਿਆਦਾ, ਟਾਇਰ ਦੀ ਗੱਲ ਹੋ ਗਈ, ਹੋਰ ਚੀਜ਼ਾਂ ਦੇ ਬਾਰੇ ਜਿਹੜਾ ਤੁਸੀਂ ਦੱਸਣਾ ਚਾਹੋ?
ਇੰਜਣ ਆਪਾਂ ਜ਼ਿਆਦਾਤਰ ਜਿਵੇਂ ਜਿਹੜੀ ਆਪਾਂ ਇੰਡੀਆ ਚਲਾਉਣ ਵਾਸਤੇ, ਇੰਡੀਆ ਸੇਲ ਵਾਸਤੇ ਗੱਡੀ ਤਿਆਰ ਕਰਦੇ ਹਾਂ, ਉਹਦੇ 'ਚ ਬਲੈਰੋ ਡੀਆਈ ਟਰਬੋ ਇੰਜਨ ਲਾਉਂਦੇ ਆ ਬਈ ਜੀ। ਜਿਹੜਾ ਗੇਅਰ ਬਾਕਸ ਹੈਗਾ, ਉਹਦੇ 'ਚ ਆਪਾਂ ਬਲੈਰੋ ਦਾ ਐਨਜੀਟੀ ਗੇਅਰ ਬਾਕਸ ਵੀ ਲਾ ਦਿੰਦੇ ਆ, ਜਾਂ ਆਪਾਂ ਟੋਇਟਾ ਦਾ ਗੇਅਰ ਬਾਕਸ ਲਾ ਦਿੰਦੇ ਆ, ਇਨੋਵਾ ਦਾ ਜੀ।
ਜੀ
ਇਨੋਵਾ ਦੇ ਗੇਅਰ ਬਾਕਸ 'ਚ ਇਹ ਹੁੰਦਾ ਹੈਗਾ ਲਾਉਣ ਦਾ ਆਪਣਾ ਮਤਲਬ ਵੀ ਉਹਦੇ 'ਚ ਸ਼ਿਕਾਇਤ ਨਹੀਂ ਆਉਂਦੀ, ਨਾ ਹੀ ਕਸਟਮਰ ਨੂੰ ਪ੍ਰੋਬਲਮ ਆਵੇ, ਤਾਂ ਬਹੁਤ ਹੀ ਵਧੀਆ ਮਤਲਬ ਗੇਅਰ ਦੀ ਲਾਈਫ ਹੈ ਉਹਦੀ।
ਜੀ।
ਤੇ ਹਿੱਸੇ ਹੋ ਗਏ ਜਿਵੇਂ ਆਪਾਂ ਮਿਲਟਰੀ ਵਾਲੇ ਪੰਜ ਸੌ ਪੰਜਾਹ ਵਾਲੇ ਯੂਜ਼ ਕਰਦੇ ਹਾਂ ਡਿਸਪੈਂਸਰ, ਤੇ ਜਾਂ ਕਿੰਗ ਪੈਨ ਬਲੈਰੋ ਵਾਲੇ ਯੂਜ਼ ਕਰਦੇ ਹਾਂ ਜੀ। ਬਹੁਤ ਹੀ ਹੈਵੀ ਮਤਲਬ ਹਿੱਸੇ ਹੁੰਦੇ ਆ ਇਹ ਡਿਸਪੈਂਸਰ ਹੁੰਦੇ ਆ।
ਹੁਣ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਬਾਈ, ਇੱਕ ਤਾਂ ਕਿਸੇ ਨੇ ਮੰਨ ਲਓ ਉਹਦੇ ਬਾਪੂ ਨੂੰ ਲੈ ਕੇ ਦੇਣੀ ਹੈ, ਕਿਉਂਕਿ ਬਜ਼ੁਰਗਾਂ ਨੇ ਜਾਣਾ ਹੁੰਦਾ ਨੇੜੇ ਤੇੜੇ ਹਨਾ, ਜਾਂ ਮੁੰਡੇ ਨੇ ਕਿਸੇ ਨੇ ਖੇਤ ਜਾਣ ਵਾਸਤੇ, ਪਿੰਡ 'ਚ ਗੇੜੇ ਲਾਉਣ ਵਾਸਤੇ, ਥੋੜਾ ਮੋਟਾ ਸ਼ਹਿਰ ਜਿਵੇਂ ਕਸਬਾ ਜਾਣਾ, ਇੱਕ ਤਾਂ ਉਹਦਾ ਵੀ ਉਹਨੂੰ ਬਿਨਾਂ ਪਾਸਿੰਗ ਤੋਂ ਵੀ ਚੱਲ ਜਾਂਦੀ ਹੈ ਹਨਾ, ਤੇ ਕਿਸੇ ਨੇ ਹੁੰਦਾ ਵੀ ਪੂਰਾ ਦਾ ਪੂਰਾ ਮੰਨ ਲਓ ਦੂਰ ਤੱਕ ਜਾਣਾ ਹਨਾ, ਜਿੱਥੇ ਪਾਸਿੰਗ ਦੀ ਲੋੜ ਹੈ।
ਹਾਂਜੀ,
ਹੁਣ ਇਹਦੇ ਰੇਟ ਦੇ ਵਿੱਚ ਕਿੰਨੀ ਕੁ ਵੇਰੀਏਸ਼ਨ ਹੁੰਦੀ ਹੈ, ਕਿੱਥੋਂ ਸ਼ੁਰੂ ਹੋ ਜਾਂਦੇ ਆ ਬਾਈ?
ਇਹਦੇ ਚ ਬਈ ਪਾਸਿੰਗ ਵਾਲੀ ਜੀਪ ਹੈਗੀ ਜਿਹੜੀ ਵੈਸੇ ਨਾਰਮਲ ਜੀਪ ਹੈਗੀ ਉਹ ਸਾਢੇ ਚਾਰ ਲੱਖ ਤੋਂ ਸ਼ੁਰੂ ਹੋ ਜਾਂਦੀ ਹੈ ਜੀ। ਵਿਦਆਊਟ ਪਾਸਿੰਗ ਜੀਪ ਹੈ ਜਿਹੜੀ ਤਿੰਨ ਲੱਖ ਤੋਂ ਸ਼ੁਰੂ ਹੋ ਜਾਂਦੀ ਆ। ਬਟ ਉਹਦੇ 'ਚ ਇਹ ਹੁੰਦਾ ਹੈਗਾ, ਕਈ ਸਾਡੇ ਭਰਾ ਸੋਚਦੇ ਆ ਵੀ ਜੀਪ ਦਾ ਤਿੰਨ ਲੱਖ, ਸਾਢੇ ਤਿੰਨ ਜਾਂ ਚਾਰ ਲੱਖ ਕੀ ਫਰਕ ਹੈ। ਉਹਦੇ 'ਚ ਬਹੁਤ ਫਰਕ ਪੈ ਜਾਂਦੇ ਹੈਗੇ। ਕਲਰ ਦਾ ਫਰਕ ਹੋ ਗਿਆ ਜੀ, ਵੀ ਟੂ ਕੇ ਕਰਾਉਣਾ ਜਾਂ ਆਪਾਂ ਸਿੰਪਲ ਕਰਾਉਣਾ ਹੈਗਾ।
ਜੀ
ਤਾਂ ਡਿਸਪੈਂਸਰ ਹੋ ਗਏ ਜਿਹੜੇ, ਉਹ ਆਪਾਂ ਕਿਹੜੇ ਲਾ ਰਹੇ ਹੈਗੇ, ਨਾਰਮਲ ਲਾ ਰਹੇ ਹਾਂ, ਛੋਟੇ ਡਿਸਪੈਂਸਰ ਲਾ ਰਹੇ ਹਾਂ ਜਾਂ ਵੱਡੇ ਲਾ ਰਹੇ ਹੈਗੇ, ਪੰਜ ਸੌ ਪੰਜਾਹ ਵਾਲੇ ਲਾ ਰਹੇ ਹੈਗੇ। ਤੇ ਇੰਜਣ ਦਾ ਵੀ ਜਿਵੇਂ ਮੰਨ ਕੇ ਚਲੋ ਪੈ ਜਾਂਦਾ ਹੈਗਾ। ਇੱਕ ਆਪਣੇ ਆਮ ਨਾਰਮਲ ਡੀਆਈ ਇੰਜਣ ਲਾ ਦਿੰਦੇ ਆਪਾਂ ਪੰਜ ਸੌ ਪਚੱਤਰ ਪਚੱਤਰ ਜਿਹੜਾ ਟਰੈਕਟਰ ਵਾਲਾ ਕਹਿ ਦਿੰਦੇ ਆ ਡੀਆਈ, ਤੇ ਅੱਜ ਕੱਲ ਜਿਹੜਾ ਚੱਲ ਰਿਹਾ ਹੈਗਾ ਇੰਜਣ ਉਹ ਡੀਆਈ ਟਰਬੋ ਹੈਗਾ ਜਿਹੜਾ, ਉਹਦਾ ਜ਼ਿਆਦਾ ਥੋੜਾ ਜਿਹਾ ਕਰੇਜ ਆ ਬਈ, ਟ੍ਰੈਂਡਿੰਗ ਚ ਆ ਉਹ ਇੰਜਣ।
ਜੀ। ਤੁਸੀਂ ਦੇਖ ਲਓ ਵੀ ਯਾਰ ਸਾਰੀਆਂ ਚੀਜ਼ਾਂ ਬਦਲ ਗਈਆਂ ਹਨਾ, ਸਾਰੀਆਂ ਗੱਡੀਆਂ, ਪਰ ਜੀਪਾਂ ਦਾ ਕਰੇਜ਼ ਜਿਹੜਾ ਹੈਗਾ ਪੰਜਾਬ ਦੇ ਯੂਥ ਦੇ ਵਿੱਚ ਜਿਉਂਦਾ ਤਿਉਂ, ਕਿਉਂਕਿ ਬਜ਼ੁਰਗ ਵੀ ਇਹਨੂੰ ਬਹੁਤ ਲਾਈਕ ਕਰਦੇ ਹਨਾ, ਕਿਉਂਕਿ ਹਰ ਇੱਕ ਸਾਡੇ ਬਜ਼ੁਰਗਾਂ ਨੇ ਸਾਨੂੰ ਪਾਲਿਆ, ਔਖੇ ਸੌਖੇ ਹੋ ਕੇ ਪਾਲਿਆ ਹਨਾ, ਤੇ ਜਦੋਂ ਸ਼ਾਇਦ ਉਹਨਾਂ ਕੋਲ ਸਕੂਟਰ ਵੀ ਨਾ ਹੋਵੇ, ਪਰ ਮੈਂ ਕਹਿੰਦਾ ਵੀ ਜੇ ਚਾਹੋ ਤਾਂ ਉਹਦੇ ਜਿਹੜਾ ਹੈਗਾ ਫਾਦਰ ਸਾਹਿਬ ਨੂੰ ਉਹਨਾਂ ਦੇ ਬਰਥਡੇ ਤੇ ਤੁਸੀਂ ਜਿਹੜਾ ਇਹ ਚੀਜ਼ਾਂ ਗਿਫਟ ਕਰ ਸਕਦੇ ਹੋ ਹਨਾ, ਜਾਂ ਉਹਨਾਂ ਮੰਨ ਲਓ ਉਹਨਾਂ ਦੀ ਉਮਰ ਬੰਦੇ ਦੀ ਦੁੱਗਣੀ ਹੋ ਜਾਂਦੀ ਜਦੋਂ ਬਾਪੂ ਦੇ ਕੁੰਡੇ ਆ ਮੁੱਛਾਂ ਚਾਦਰਾ ਬੰਨ ਕੇ ਤੋਂ ਗੇੜੇ ਲਾਉਂਦਾ ਹਨਾ, ਤੇ ਵਾਕਈ ਜਿਹੜਾ ਹੈਗਾ ਆਪਾਂ ਕਹਿੰਦੇ
ਬਿਲਕੁਲ ਬਈ, ਬਿਲਕੁਲ ਬਿਲਕੁਲ। ਅੱਜ ਕੱਲ ਤਾਂ ਬਈ ਬਜ਼ੁਰਗ ਛੱਡੋ, ਅੱਜ ਕੱਲ ਤਾਂ ਨੌਜਵਾਨ ਮੁੰਡਿਆਂ ਦੀ ਵੀ ਬਹੁਤ ਵਧੀਆ ਪਸੰਦ ਆ। ਮੈਂ ਤੁਹਾਨੂੰ ਇੱਕ ਜੀਪ ਦਿਖਾਉਣਾ ਚਾਹਣਾ ਹੈਗਾ।
ਜੀ ਬਾਈ।
ਆਪਾਂ ਆਹ ਜੀਪ ਦੀ ਸਾਰੀ ਡਿਟੇਲ ਦੇਵਾਂਗੇ ਵੀਡੀਓ ਦੇ ਵਿੱਚ।
ਹਾਂਜੀ
ਇਹ ਪੰਜਾਬ ਨੰਬਰ ਦੇ ਵਿੱਚ ਜੀਪ ਹੈ ਜੀ, ਨਵੀਂ ਪਾਸਿੰਗ ਹੋਈ ਹੈ, ਇਹਦੇ ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੈਗੀ ਇਹਨੂੰ।
ਜੀ, ਓਕੇ,
ਤਾਂ ਜਿਹੜਾ ਇਹਦਾ ਕੰਮ ਆਪਾਂ ਟੋਟਲ ਮਤਲਬ ਜਿੱਦਾਂ ਆਰਡਰ ਤੇ ਗੱਡੀ ਤਿਆਰ ਕਰਦੇ ਹੁੰਨੇ ਆਂਗੇ ਉਸ ਟਾਈਪ ਦਾ ਕੀਤਾ ਹੋਇਆ।
ਹਾਂ
ਗੱਡੀ ਦੇ ਪ੍ਰੋਪਰ ਸੀਟ ਬੈਲਟਾਂ ਆਪਾਂ ਲਾਈਆਂ ਹੋਈਆਂ ਇਹਦੇ, ਠੀਕ ਹੈ ਜੀ।
ਜੀ,
ਰੇਲਿੰਗ ਵਾਲੀ ਪੱਤੀ ਆਹ ਪਿੱਤਲ ਵਾਲੀ ਲੱਗੀ ਹੋਈ ਹੈਗੀ। ਤੁਸੀਂ ਸੀਟਾਂ ਦਾ ਲੈਦਰ ਦਾ ਦੇਖੋ, ਤੁਸੀਂ ਚੈੱਕ ਕਰੋਗੇ ਬਈ ਟੌਪ ਕੁਆਲਿਟੀ ਦਾ ਕੰਮ ਹੈ ਜਿਹੜਾ ਆਪਾਂ ਇਸ ਨੂੰ ਲੈਦਰ ਦਾ ਵਰਕ ਕੀਤਾ ਹੈਗਾ ਸਾਰਾ।
ਕਿਆ ਬਾਤ, ਕਿਆ ਬਾਤ,
ਤਾਂ ਕਾਰ ਵਾਲੀਆਂ ਆਪਾਂ ਇਹਨੂੰ ਸੀਟਾਂ ਲਾਤੀਆਂ, ਫਰੰਟ ਆ ਜਿਹੜੀਆਂ ਦੋਨੇ ਸੀਟਾਂ ਨੇ ਉਹ ਆਪਾਂ ਕਾਰ ਵਾਲੀਆਂ ਇਹਦੇ ਤੇ ਯੂਜ਼ ਕੀਤੀਆਂ।
ਹੂੰ,
ਤਾਂ ਮੈਟ ਦੀ ਕੁਆਲਿਟੀ ਵੀ ਬਹੁਤ ਚੰਗੀ ਆਪਾਂ ਇਹਦੇ 'ਚ ਯੂਜ਼ ਕੀਤੀ ਹੈ, ਡਬਲ ਮੈਟਿੰਗ ਕੀਤੀ ਹੋਈ ਹੈ ਜੀ ਗੱਡੀ ਨੂੰ।
ਕਿਆ ਬਾਤ ਹੈ
ਤਾਂ ਇਸ ਗੱਡੀ ਨੂੰ ਆਪਾਂ ਟੂ ਕੇ ਪੇਂਟ ਕੀਤਾ ਜੀ।
ਜੀ ਵੀਰੇ,
ਟਾਇਰ ਵੈਸੇ ਨਾਰਮਲ ਜੀਪ ਦੇ ਵਿੱਚ ਛੇ ਸੋਲਾਂ ਸਾਈਜ਼ ਆਇਆ ਜੀ, ਜਿਹੜਾ ਓਰੀਜਨਲ ਸਾਈਜ਼ ਹੈਗਾ ਬ੍ਰਾਂਡ ਦੇ ਵਿੱਚ ਆਉਂਦਾ, ਬਟ ਇਹਨੂੰ ਆਪਾਂ ਜਿਹੜਾ ਟਾਇਰ ਦਾ ਸਾਈਜ਼ ਹੈਗਾ ਉਹ ਸੱਤ ਸੋਲਾਂ ਵਾਲਾ ਆਪਾਂ ਇਹਨੂੰ ਸਾਈਜ਼ ਪਾਇਆ ਹੋਇਆ ਹੈਗਾ।
ਜੀ ਵੀਰੇ,
ਤਾਂ ਹੁਣ ਆਪਾਂ ਇਹਦੇ 'ਚ ਮਤਲਬ ਜੇ ਗੱਲ ਕਰੀਏ ਤਾਂ ਇੰਜਣ ਦੀ ਗੱਲ ਕਰੀਏ, ਇੰਜਣ ਆਪਾਂ ਇਹ 'ਚ ਬਲੈਰੋ ਡੀਆਈ ਟਰਬੋ ਲਾਇਆ ਬਈ,
ਕਿਆ ਬਾਤ। ਲਓ ਬਾਈ ਅੰਦਰੋਂ ਵੀ ਦੇਖ ਲਓ ਮਾੜਾ ਜਿਹਾ, ਕਿਉਂਕਿ ਕਈ ਵਾਰੀ ਹੁੰਦਾ ਵੀ
ਬਲੈਰੋ ਡੀਆਈ ਟਰਬੋ ਇੰਜਣ ਲਾਇਆ, ਐਕਸਾਈਡ ਦੀ ਆਪਾਂ ਬੈਟਰੀ ਰੱਖੀ ਹੈ ਜੀ। ਆਰਡਰ ਜਿਹੜੀ ਸੇਲ ਵਾਲੀ ਗੱਡੀ ਹੁੰਦੀ ਉਹਦੇ 'ਚ ਅਸੀਂ ਕੁਝ ਸਮਾਨ ਸਪੇਅਰ ਪਾਰਟ ਹੁੰਦਾ ਜਿਹੜਾ ਡਿਸਪੋਜ਼ਲ ਦਾ ਯੂਜ਼ ਕਰ ਲੈਂਦੇ ਆ, ਬਟ ਜਿਹੜੀ ਆਰਡਰ ਵਾਲੀ ਗੱਡੀ ਹੁੰਦੀ ਹੈ ਜੀ ਉਹ ਕਸਟਮਰ ਦੇ ਉਸ ਤੇ ਹੁੰਦਾ ਵੀ ਕਸਟਮਰ ਦਾ ਬਜਟ ਕੀ ਹੈਗਾ।
ਜੀ ਬਾਈ।
ਜੇ ਉਹਨਾਂ ਦਾ ਬਜਟ ਵਧੀਆ ਤਾਂ ਉਹਦੇ 'ਚ ਆਪਾਂ ਟੋਟਲੀ ਸਪੇਅਰ ਪਾਰਟ ਹੈ ਜਿਹੜਾ ਆਪਾਂ ਨਵਾਂ ਯੂਜ਼ ਕਰ ਲੈਂਦੇ ਆ। ਬ੍ਰੇਕ ਸਰਵੇ, ਰੈਡੀਏਟਰ, ਮਤਲਬ ਬ੍ਰੇਕ ਬੂਸਟਰ, ਸਭ ਚੀਜ਼ਾਂ ਵੀ ਇਹ ਆਪਾਂ ਨਵੀਆਂ ਯੂਜ਼ ਕਰਦੇ ਆ ਜੀ ਉਹਦੇ 'ਚ।
ਤੇ ਬ੍ਰਦਰ ਜਿਵੇਂ ਮੰਨ ਲਓ ਯਾਰ ਇੱਕ ਦੋ ਤਿੰਨ ਚੀਜ਼ਾਂ ਕਈ ਬੰਦੇ ਨੂੰ ਪੁੱਛਣਾ ਹੋਣਗੀਆਂ, ਚਲੋ ਯਾਰ ਨੌਲੇਜ ਆ, ਜਿਵੇਂ ਆਹ ਟੈਂਕੀ ਰੱਖਦੇ, ਇਹਦਾ ਤੇਲ ਵਾਲੀ ਹੁੰਦੀ ਹੋਣੀ ਹੈ ਨਾ ਬਾਈ?
ਹਾਂਜੀ, ਇਹ ਬਈ ਅੱਜ ਤਾਂ ਇਹ ਚੀਜ਼ਾਂ ਜਿਹੜੀਆਂ ਅਸੈਸਰੀ ਹੈ ਡੰਮੀ ਪੀਸ ਬਣ ਕੇ ਰਹਿ ਗਏ ਹੈਗੇ।
ਫੌਜੀਆਂ ਫੌਜੀਆਂ ਕੋਲੇ ਤੇਲ ਤੋਂ ਘਟ ਜਾਂਦਾ ਹੋਣਾ ਜੀ,
ਇਹਨਾਂ ਦਾ ਲੌਜੀਕ ਸੀਗਾ, ਜਦੋਂ ਮਿਲਟਰੀ ਨੂੰ ਇਹ ਗੱਡੀਆਂ ਦਿੱਤੀਆਂ ਸੀ, ਲਾਈਆਂ ਸੀਗੀਆਂ, ਉਹ ਟਾਈਮਾਂ ਦੇ ਵਿੱਚ ਪੈਟਰੋਲ ਪੰਪ ਬਹੁਤ ਦੂਰ ਹੁੰਦੇ ਸੀਗੇ, ਤਾਂ ਉਦੋਂ ਇਹ ਭਰ ਕੇ ਉਹ ਨਾਲ ਸਪੇਅਰ ਯੂਜ਼ ਵਾਸਤੇ ਰੱਖ ਲੈਂਦੇ ਸੀ ਵੀ ਰਸਤੇ ਦੇ ਵਿੱਚ ਜੇ ਕਿਤੇ ਜ਼ਰੂਰਤ ਪੈਂਦੀ ਹੈ ਤਾਂ ਗੱਡੀ ਨੂੰ ਉਹ ਤੇਲ ਪਾ ਕੇ ਅੱਗੇ ਲੈ ਜਾਣ ਆਪਦੇ ਰਸਤੇ। ਬਟ ਅੱਜ ਦੇ ਟਾਈਮ 'ਚ ਇਹ ਡੰਮੀ ਪੀਸ ਬਣ ਗਿਆ, ਅੱਜ ਤਾਂ ਹਰ ਦੋ ਕਿਲੋਮੀਟਰ ਤੇ ਪੈਟਰੋਲ ਪੰਪ ਹੈ ਜੀ।
ਪੈਟਰੋਲ ਪੰਪ ਆ। ਤੇ ਬਾਈ ਯਾਰ ਜਿਹੜਾ ਆਹ ਫੋਨ ਹੋਣਾ ਜਾਂ ਵਾਇਰਲੈਸ ਫੋਨ, ਇਹ ਚੱਲਦੇ ਹੋਣੇ ਆ ਬਾਈ ਉਹ ਟਾਈਮਾਂ ਦੇ ਵਿੱਚ ਫਿਰ?
ਹਾਂਜੀ, ਹਾਂ, ਉਹ ਉਹ ਟਾਈਮਾਂ 'ਚ ਵਰਕਿੰਗ ਸੀਗੇ ਜੀ। ਐਂਟੀਨਾ ਸੀਗਾ ਜਿਵੇਂ ਇਹ, ਠੀਕ ਹੈ, ਇਹਨਾਂ ਦਾ ਟੈਲੀਫੋਨ ਦਾ, ਇਹ ਟੈਲੀਫੋਨ ਉਸ ਟਾਈਮਾਂ 'ਚ ਵਰਕਿੰਗ ਸੀਗੇ। ਅੱਜ ਇਹ ਡੰਮੀ ਪੀਸ ਹੋ ਗਏ ਜੀ, ਅੱਜ ਇਹ ਸ਼ੋਅ ਵਾਸਤੇ।
ਤੁਸੀਂ ਦੇਖ ਲਓ ਯਾਰ ਫੌਜੀਆਂ ਕੋਲੇ ਕਿੰਨੀਆਂ ਕਿੰਨੀਆਂ ਤਗੜਾ ਸਿਸਟਮ ਸੀਗਾ। ਆਹ ਐਂਟੀਨੇ ਨਾਲ ਚੱਲਦਾ ਸੀਗਾ ਫੋਨ, ਆਹ ਰੱਖਿਆ ਮੰਨ ਲਾ ਆਹ ਕਹਿੰਦੀਆਂ ਇਹ ਤਾਂ ਮੈਂ ਵੀ ਤੇ ਜਿਹੜਾ ਹੈਗਾ ਜਿਹੜਾ ਦੂਜਾ ਕੈਰੋਸੀਨ ਦਾ ਤੇਲ, ਜਿਹਨੂੰ ਮਿੱਟੀ ਦਾ ਤੇਲ ਹੈ, ਉਹ ਉੱਥੋਂ ਲਿਆਉਂਦੇ ਰਹੇ ਆ ਦੂਜੇ ਤੋਂ ਆਪਾਂ ਕਿ ਜਿਹੜਾ ਪਿੰਡ ਦੇ ਵਿੱਚ ਬਣਿਆ ਹੁੰਦਾ ਡੀਪੂ ਤੋਂ, ਹਨਾ, ਵੀ ਆ ਇਹ ਚੱਲਦਾ ਰਿਹਾ ਕੰਮ।
ਹਾਂ, ਡੀਪੂ। ਹਾਂਜੀ ਹਾਂਜੀ ਹਾਂਜੀ,
ਉਹ ਤੋਂ ਬਿਨਾਂ ਜੇ ਦੇਖ ਲਓ ਵੀ ਆਹ ਸਾਰੀਆਂ ਚੀਜ਼ਾਂ ਯਾਰ ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ। ਆਹ ਬਈ ਫਿਰ ਵਰਕਿੰਗ ਚ ਇਹ।
ਹਾਂ, ਵਰਕਿੰਗ ਬਿਲਕੁਲ, ਸਭ ਚੀਜ਼ਾਂ ਵਰਕਿੰਗ ਵਰਕਿੰਗ ਹੈ ਜੀ। ਇਹ ਬ੍ਰੇਕ ਲਾਈਟ ਹੈਗੀ ਗੱਡੀ ਦੀ, ਪਾਰਕਿੰਗ ਲਾਈਟ ਸਭ ਵਰਕਿੰਗ ਹੈ ਜੀ ਇਹ।
ਅੱਛਾ, ਜਦੋਂ ਬ੍ਰੇਕ ਵੱਜਦਾ ਬਾਈ ਪਿੱਛੋਂ ਪਿਛਲੇ ਨੂੰ ਪਤਾ ਲੱਗਦਾ।
ਹਾਂਜੀ ਹਾਂਜੀ
ਵਾਕਈ ਵਾਕਈ ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ ਨਾਲ ਤਿਆਰ ਕਰਦੇ ਆ। ਅੰਦਰ ਤੱਕ ਤੁਹਾਨੂੰ ਦਿਖਾ ਦਿੰਦੇ ਆ ਸਾਰਿਆਂ ਸਾਰੀਆਂ, ਠੀਕ ਆ, ਵੀ ਜਿਹੜੀ ਮਰਜ਼ੀ ਜੀਪ ਤੁਸੀਂ ਜਾ ਕੇ ਸਿੱਧੂ ਮੋਟਰਜ਼ ਤੋਂ, ਇਹਨਾਂ ਦਾ ਸਿੱਧੂ ਮੋਟਰ ਮੋਟਰ ਪੱਚੀ ਤੇ ਤੁਸੀਂ ਇੰਸਟਾਗ੍ਰਾਮ ਵੀ ਫੋਲੋ ਕਰ ਸਕਦੇ ਹੋ, ਬਾਕੀ ਨੰਬਰ ਵਗੈਰਾ ਸਕਰੀਨ ਤੇ ਚੱਲਦੇ ਰਹਿਣੇ ਆ। ਤੇ ਆਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾ ਦਗੇ ਆ, ਰੱਸੇ ਰੁੱਸੇ ਬੰਨ ਕੇ ਹਨਾ ਸਾਰੀਆਂ। ਇੱਕ ਰੰਗ ਦਾ ਦੱਸ ਬਈ, ਜਿਵੇਂ ਤੂੰ ਕਿਹਾ ਵੀ ਟੂ ਕੇ ਆ ਹਨਾ, ਰੰਗ ਦੇ ਵਿੱਚ ਕਿੰਨੀਆਂ ਕੁਆਲਟੀਆਂ ਆ ਜਾਂਦੀਆਂ?
ਹਾਂਜੀ। ਰੰਗ ਦੇ ਵਿੱਚ ਬਈ ਇਹ ਰੰਗ ਦੀ ਕੁਆਲਿਟੀ ਹੈ ਜਿਹੜੀ, ਇਹ ਟੂ ਕੇ ਪੇਂਟ ਹੋ ਗਿਆ, ਸਿੰਪਲ ਪੇਂਟ ਹੋ ਗਿਆ।
ਜੀ ਬਾਈ,
ਤਾਂ ਟੂ ਕੇ ਦੇ ਵਿੱਚ ਵੀ ਦੋ ਕੁਆਲਿਟੀਆਂ ਵੀ, ਉੱਪਰ ਤਾਂ ਕਲਰ ਟੂ ਕੇ ਕਰਤਾ ਬਟ ਥੱਲੇ ਪੱਟੀ ਸਿੰਪਲ ਭਰ ਦਿੰਦੇ ਹੈਗੇ, ਠੀਕ ਹੈ।
ਜੀ ਬਾਈ,
ਬਟ ਕਸਟਮਰ ਨੂੰ ਇਹ ਗੱਲਾਂ ਸਭ ਤੋਂ ਪਹਿਲਾਂ ਕਲੀਅਰ ਕਰਨੀਆਂ ਚਾਹੀਦੀਆਂ ਹੈਗੀਆਂ। ਸਿੱਧੂ ਮੋਟਰਜ਼ ਆ ਜਿਹੜਾ ਆਪਦੀ ਕੁਆਲਿਟੀ ਤੇ ਭਰੋਸੇ ਦਾ ਕਰਕੇ ਜਾਣਿਆ ਜਾਂਦਾ। ਅਸੀਂ ਜਿਹੜੀ ਕਸਟਮਰ ਨਾਲ ਗੱਲ ਕਰ ਲਈ ਉਸ ਤੋਂ ਇੱਕੀ ਕਰਕੇ ਦੇਵਾਂਗੇ, ਮਾਈਨਸ ਕੁਝ ਵੀ ਨਹੀਂ ਹੋਊਗਾ। ਜਿਹੜੀ ਗੱਲ ਕਸਟਮਰ ਨੂੰ ਕਹਿਤੀ, ਜਿਹੜੀ ਗੱਲ ਫਾਈਨਲ ਹੋ ਗਈ ਉਹੀ ਕਰਕੇ ਦੇਵਾਂ। ਸਾਡਾ ਰੇਟ, ਕਈ ਭਰਾਵਾਂ ਦਾ ਫੋਨ ਆਉਂਦਾ, ਕਹਿੰਦੇ ਜੀ ਤੁਹਾਡੇ ਰੇਟ ਬਹੁਤ ਜ਼ਿਆਦੇ ਹੈਗੇ।
ਜੀ ਬਾਈ,
ਮਤਲਬ ਰੇਟ ਦਾ ਫਰਕ ਹੋ ਸਕਦਾ ਹੈ ਬਟ ਕੁਆਲਿਟੀ ਦਾ ਤੁਸੀਂ ਕੰਪੇਅਰ ਕਰੋ, ਸਾਡੀ ਕੁਆਲਿਟੀ ਤੁਸੀਂ ਹੋਰ ਸਾਡਾ ਕੰਮ ਹੈ ਜਿਹੜਾ ਹੋਰ ਕਿਸੇ ਦੇ ਕੰਮ ਨਾਲ ਨਹੀਂ ਰਲਾ ਸਕਦੇ। ਅਸੀਂ ਜੇ ਰੇਟ ਤੁਹਾਡੇ ਤੋਂ ਦੋ ਰੁਪਏ ਜ਼ਿਆਦਾ ਲੈ ਰਹੇ ਹਾਂ ਤਾਂ ਤੁਹਾਨੂੰ ਕੁਆਲਿਟੀ ਬਹੁਤ ਵਧੀਆ ਦੇਵਾਂਗੇ, ਲਾਈਫ ਬਹੁਤ ਹੋਊਗੀ ਜੀਪ ਦੀ।
ਬਿਲਕੁਲ। ਇਹ ਵੀ ਕਿਉਂਕਿ ਯਾਰ ਇਹ ਚੀਜ਼ਾਂ ਰੋਜ਼-ਰੋਜ਼ ਤਾਂ ਬਣਦੀਆਂ ਨਹੀਂ ਬਾਈ, ਠੀਕ ਹੈ, ਤੇ ਜੇਕਰ ਤੁਸੀਂ ਕਿਸੇ ਭਰੋਸੇਯੋਗ ਬੰਦੇ ਤੋਂ ਲਾਓਗੇ ਤਾਂ ਨਜ਼ਾਰੇ ਵੱਜ ਜਾਂਦੇ ਆ। ਬਾਕੀ ਸਾਰੀਆਂ ਚੀਜ਼ਾਂ ਦੇ ਮੈਂ ਤੁਹਾਨੂੰ ਦਿਖਾਉਣਾ ਇਹ ਨਾ ਸਿੱਧੂ ਮੋਟਰ ਦਾ ਬਹੁਤ ਵੱਡੀ ਵਰਕਸ਼ਾਪ ਆ, ਸਾਰੀਆਂ ਚੀਜ਼ਾਂ ਹਨਾ, ਆਹ ਗੱਡੀਆਂ ਇੱਥੇ ਹੀ ਤਿਆਰ ਕੀਤੀਆਂ ਜਾਂਦੀਆਂ, ਇੱਥੇ ਹੀ ਤੁਹਾਨੂੰ ਜਿਹੜਾ ਹੈਗਾ ਤੁਸੀਂ ਮੰਨ ਲਓ ਬਾਈ ਤੁਹਾਡੇ ਕੋਲ ਕੋਈ ਬੰਦਾ ਆਉਂਦਾ, ਕਿੰਨੇ ਚਿਰ ਚ ਸਾਰੀਆਂ ਚੀਜ਼ਾਂ ਉਹਨੂੰ ਮੰਨ ਲਓ ਬੰਦੇ ਦੇ ਪੈਸਾ ਰੈਡੀ ਹੈ ਹਨਾ, ਤੇ ਉਹ ਕਿੰਨੇ ਚਿਰ ਤੁਸੀਂ ਸਾਰੀਆਂ ਚੀਜ਼ਾਂ ਅਗਲੇ ਨੂੰ ਦੇ ਦੋ?
ਆਪਣੇ ਕੋਲੇ ਬਈ ਸਟਾਕ ਦੇ ਵਿੱਚ ਹਰ ਟਾਈਮ ਦਸ ਤੋਂ ਬਾਰਾਂ ਗੱਡੀਆਂ ਸੇਲ ਵਾਸਤੇ ਰੈਡੀ ਹੁੰਦੀਆਂ ਜੀ, ਜਿਹੜੀਆਂ ਕਿ ਮਾਰਕੀਟ ਦੇ ਕੰਪੀਟੀਸ਼ਨ ਦੇ ਹਿਸਾਬ ਨਾਲ ਤਿਆਰ ਕੀਤੀਆਂ ਹੁੰਦੀਆਂ ਹੈਗੀਆਂ।
ਜੀ ਬਾਈ, ਜੀ ਬਾਈ,
ਉਹ ਗੱਲ ਮੈਂ ਤੁਹਾਨੂੰ ਪਹਿਲਾਂ ਵੀ ਕਲੀਅਰ ਕੀਤੀ ਸੀਗੀ ਵੀ ਜਿਹੜੀ ਸੇਲ ਵਾਲੀ ਗੱਡੀ ਹੈ ਤੇ ਆਰਡਰ ਵਾਲੀ ਗੱਡੀ ਹੈ, ਉਹਨਾਂ ਦਾ ਬਹੁਤ ਫਰਕ ਹੁੰਦਾ ਹੈਗਾ। ਉਹਨਾਂ ਨੂੰ ਕੰਪੇਅਰ ਨਹੀਂ ਕਰ ਸਕਦੇ ਇੱਕ ਦੂਸਰੇ ਨਾਲ ਗੱਡੀ ਨਾਲ। ਜਦੋਂ ਕੰਪੀਟੀਸ਼ਨ ਦੀ ਗੱਲ ਆ ਜਾਏ ਤਾਂ ਉੱਥੇ ਅਸੀਂ ਇਹ ਸੋਚਾਂਗੇ ਵੀ ਗੱਡੀ ਸਸਤੀ ਤਿਆਰ ਕਿੱਦਾਂ ਕਰੀਏ, ਤਾਂ ਉਹ ਸਸਤੀ ਕਿੱਥੇ ਹੋਊਗੀ? ਗੱਡੀ 'ਚ ਕਿਰਸਾਂ ਕਰਕੇ ਜੀ।
ਬਿਲਕੁਲ।
ਤਾਂ ਸਾਡੇ ਕਈ ਭਰਾ ਕਹਿ ਦਿੰਦੇ ਆ ਜੀ ਮਤਲਬ ਇੰਨੇ ਦੀ ਗੱਡੀ ਮਿਲ ਰਹੀ ਹੈ। ਬਿਲਕੁਲ ਮਿਲਦੀ ਆ ਬਾਈ, ਗੱਡੀ ਢਾਈ ਲੱਖ ਤੋਂ ਸ਼ੁਰੂ ਹੋ ਜਾਂਦੀ ਹੈ, ਜੀਪ ਹੈ ਜਿਹੜੀ ਢਾਈ ਲੱਖ ਤੋਂ ਸ਼ੁਰੂ ਹੋ ਜਾਂਦੀ ਹੈ, ਬਟ ਉਹਨੂੰ ਤੁਸੀਂ ਛੇ ਲੱਖ ਵਾਲੀ ਜੀਪ ਨਾਲ ਨਹੀਂ ਰਲਾ ਸਕਦੇ, ਪੰਜ ਲੱਖ ਵਾਲੀ ਜੀਪ ਨਾਲ ਨਹੀਂ ਰਲਾ ਸਕਦੇ।
ਗੱਡੀਆਂ ਵੀ ਅਸਲ 'ਚ ਘੋੜਿਆਂ ਵਰਗੀਆਂ ਬਾਈ, ਜਿਵੇਂ ਆਪਾਂ ਗੱਲ ਕਰੀਏ ਵੀ ਹਰ ਇੱਕ ਨਸਲ ਦੇ ਘੋੜੇ ਦਾ ਫਰਕ ਹੁੰਦਾ, ਉਵੇਂ ਗੱਡੀਆਂ ਦਾ ਹੈ ਨਾ ਸਾਰੀਆਂ ਚੀਜ਼ਾਂ। ਵਾਕਈ ਜੇਕਰ ਤੁਸੀਂ ਗੱਡੀ ਲੈਣੀ ਚਾਹੋ ਤਾਂ ਸਿੱਧੂ ਮੋਟਰ ਦੇ ਡੱਬ ਵਾਲੇ ਵਾਲੇ ਨਾਲ ਤੁਸੀਂ ਕੰਟੈਕਟ ਕਰ ਸਕਦੇ। ਇੱਕ ਗੱਲ ਇਹ ਵੀ ਹੈ ਯਾਰ, ਡੱਬ ਵਾਲੀ ਇੱਕੋ ਇੱਕ ਸ਼ਹਿਰ ਆ ਜਿਹੜਾ ਭਰੋਸੇਮੰਦ ਆ, ਉਹਦੇ 'ਚ ਤੁਸੀਂ ਲਗਭਗ ਸਭ ਤੋਂ ਜ਼ਿਆਦਾ ਹੀ ਭਰੋਸੇਮੰਦ ਹੋ ਬਾਈ, ਹਨਾ? ਕਿੰਨਾ ਟਾਈਮ ਹੋ ਗਿਆ ਤੁਹਾਨੂੰ, ਲਗਭਗ ਕਿੰਨਾ ਚਿਰ ਹੋ ਗਿਆ ਬਾਈ ਇਹ ਕੰਮ ਕਰਦੇ ਨੂੰ?
ਬਾਈ ਬਾਈ ਆਪਣੇ ਬਲਵੰਤ ਹੈਗੇ, ਉਹਨਾਂ ਨੂੰ ਅਠਾਰਾਂ ਸਾਲ ਹੋ ਗਿਆ ਜੀ ਮਕੈਨੀਕਲ ਲਾਈਨ 'ਚ ਕੰਮ ਕਰਦਿਆਂ ਨੂੰ, ਅਠਾਰਾਂ ਤੋਂ ਵੀਹ ਸਾਲ ਹੋ ਗਏ ਲਗਭਗ।
ਜੀ ਜੀ
ਪਹਿਲਾਂ ਉਹਨਾਂ ਦਾ ਮਕੈਨਿਕ ਲਾਈਨ ਦਾ ਕੰਮ ਸੀਗਾ, ਫਿਰ ਜਿਵੇਂ ਜਿਵੇਂ ਸਮਾਂ ਬਦਲਦਾ ਗਿਆ, ਪਹਿਲਾਂ ਟਰੈਕਟਰਾਂ ਦੇ ਕੰਮ ਕਰਦੇ ਹੁੰਦੇ ਸੀਗੇ, ਟਰੈਕਟਰ ਪੁਰਾਣਿਆਂ ਦਾ ਕੰਮ ਬੰਦ ਹੁੰਦਾ ਗਿਆ, ਤਾਂ ਉਹਨਾਂ ਨੇ ਆਪਦੀ ਲਾਈਨ ਚੇਂਜ ਕਰਦੇ ਹੋਏ ਜੀਪਾਂ ਦੇ ਵਿੱਚ ਮੋਡੀਫਿਕੇਸ਼ਨ ਦੇ ਵਿੱਚ ਇੱਧਰ ਬਾਈ ਆ ਗਏ। ਤਾਂ ਫਿਰ ਕੁਝ ਟਾਈਮ ਬਾਅਦ ਇਹ ਹੈ ਗੱਲ ਵੀ ਅੱਜ ਸਿੱਧੂ ਮੋਟਰ ਕੋਲੇ ਰੱਬ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਕੰਮ ਹੈਗਾ, ਤਾਂ ਬਾਈ ਤੋਂ ਇਕੱਲੇ ਤੋਂ ਨਹੀਂ ਇਹ ਚੀਜ਼ਾਂ ਹੈਂਡਲ ਹੋ ਰਹੀਆਂ ਸੀਗੀਆਂ, ਤਾਂ ਉਹਨਾਂ ਨੇ ਨਾਲ ਮੈਨੂੰ ਵੀ ਇੱਧਰ ਲੈ ਆਏ, ਬਾਈਆਂ ਦੇ ਵੀ ਇੱਧਰ ਆਪਾਂ ਇਹਨੂੰ ਕੰਮ ਨੂੰ ਵਧਾਉਣਾ ਅੱਗੇ ਜੀ।
ਜੀ ਬਾਈ। ਤੁਸੀਂ ਸੋ ਤੁਸੀਂ ਦੇਖ ਲਓ ਬਾਈ ਯਾਰ, ਜਿੰਨੀਆਂ ਕਿ ਆਪਾਂ ਗੱਲ ਕਰੀਏ ਸ਼ੋਰੂਮਾਂ ਦੇ ਵਿੱਚ ਗੱਡੀਆਂ ਹੁੰਦੀਆਂ ਨਾ, ਇੰਨੀਆਂ ਤਾਂ ਹੁੰਦੀਆਂ ਵੀ ਨਹੀਂ, ਉਹ ਤਾਂ ਇੱਕ ਦੋ ਹੀ ਹੁੰਦੀਆਂ। ਮੰਨ ਲਓ ਇਹਨਾਂ ਕੋਲ ਇੱਕ ਤੋਂ ਦੋ ਦਰਜਨ ਗੱਡੀਆਂ ਤਾਂ ਲਗਭਗ ਤਿਆਰ ਬਰ ਤਿਆਰ, ਜਦੋਂ ਵੀ ਤੁਸੀਂ ਕਦੇ ਇੱਥੇ ਡੱਬ ਵਾਲੀ ਗੇੜਾ ਮਾਰੋਗੇ ਤੁਹਾਨੂੰ ਮਿਲਣਗੀਆਂ। ਦੂਜਾ, ਅਸੀਂ ਆਰਡਰ ਦੇ ਉੱਪਰ ਗੱਡੀ ਕਿਤੋਂ ਵੀ ਜਿਹੜੇ ਹੈਗੇ ਡਿਜ਼ਾਈਨ ਕਰਾ ਕੇ ਆਪਦਾ ਸਾਰਾ ਕੋਈ ਪੋਰਟਫੋਲੀਓ ਉਹਨਾਂ ਨੂੰ ਭੇਜ ਸਕਦੇ ਹੋ, ਇਸ ਨੂੰ ਕਰਾ ਜਿਹੜਾ ਹੈਗਾ ਸਾਰਾ ਕੁਝ ਕਰਕੇ ਦੇ ਦੇਣਗੇ। ਇੱਕ ਬਾਈ ਤੋਂ ਕਈ ਬਾਈ, ਆਪਣੀਆਂ ਗੱਡੀਆਂ ਕਿੱਥੇ ਕਿੱਥੇ ਤੁਸੀਂ ਜਿਹੜੀਆਂ ਸੇਲ ਕਰਦੇ ਹੋ ਤੇ ਕਿੱਥੇ ਕਿੱਥੇ ਜਿਹੜਾ ਹੈਗਾ ਤੁਸੀਂ ਭੇਜ ਸਕਦੇ ਹੋ ਇੰਡੀਆ ਦੇ ਵਿੱਚ ਵੀ, ਪੰਜਾਬ?
ਆਪਾਂ ਬਾਈ ਆਲ ਇੰਡੀਆ, ਮਤਲਬ ਤੁਸੀਂ ਕਿਤੋਂ ਵੀ ਸਾਨੂੰ ਆਰਡਰ ਕਰ ਸਕਦੇ ਹੋਗੇ, ਤੁਸੀਂ ਸਾਡੇ ਕੋਲੇ ਪਹੁੰਚ ਕਰ ਸਕਦੇ ਹੋਗੇ, ਆਨਲਾਈਨ ਵੀ ਆਰਡਰ ਕਰ ਸਕਦੇ ਹੋ ਜੇ ਤੁਹਾਨੂੰ ਭਰੋਸਾ।
ਜੀ ਬਾਈ,
ਤਾਂ ਵੈਸੇ ਅਸੀਂ ਕਸਟਮਰ ਨੂੰ ਇਹ ਕਹਿੰਦੇ ਆ, ਅੱਜ ਕੱਲ ਆਨਲਾਈਨ ਫਰਾਡ ਬਹੁਤ ਚੱਲੀ ਜਾਂਦਾ ਹੈ, ਵੀਡੀਓ ਵਗੈਰਾ ਦੇਖ ਕੇ ਕਿਸੇ ਨੂੰ ਵੀ ਪੈਸੇ ਨਾ ਪਾਓ, ਪਹਿਲਾਂ ਉਹਦੀ ਪ੍ਰੋਫਾਈਲ ਚੈੱਕ ਕਰੋ।
ਜੀ ਬਾਈ,
ਪ੍ਰੋਫਾਈਲ ਚੈੱਕ ਕਰਕੇ ਵੀ ਉਹ ਬੰਦਾ ਗੱਡੀਆਂ ਤਿਆਰ ਕਰ ਰਿਹਾ ਹੈਗਾ, ਕੱਲੀਆਂ ਵੀਡੀਓ ਤਾਂ ਨਹੀਂ ਪਾ ਰਿਹਾ, ਸੇਲ ਕਰ ਰਿਹਾ। ਡਿਲੀਵਰੀ ਦੀ ਵੀ ਤੁਸੀਂ ਚੈੱਕ ਕਰੋ ਬੰਦੇ ਦੀ ਪ੍ਰੋਫਾਈਲ ਵੀ ਉਹਨੇ ਕਿੰਨੀਆਂ ਕੁ ਡਿਲੀਵਰੀਆਂ ਗੱਡੀਆਂ ਦੀਆਂ ਦੇਤੀਆਂ।
ਬਿਲਕੁਲ।
ਅੱਜ ਕੱਲ ਆਨਲਾਈਨ ਫਰਾਡ ਬਹੁਤ ਹੈਗਾ। ਤਾਂ ਜਾਂ ਕਿਸੇ ਆਪਦੇ ਜਿਵੇਂ ਸਾਡੇ N R N R I ਭਰਾ ਹੈਗੇ, ਬਾਹਰ ਬੈਠੇ ਹੈਗੇ, ਉਹਨਾਂ ਦਾ ਇੱਥੇ ਕੋਈ ਰਿਸ਼ਤੇਦਾਰ ਨਹੀਂ, ਤਾਂ ਭਲਾਂ ਦੀ ਤੁਸੀਂ ਕੋਈ ਬੰਦੇ ਨੂੰ ਕਿਸੇ ਨੂੰ ਦਸ ਹਜ਼ਾਰ ਰੁਪਇਆ ਦਿਓ ਤੇ ਉਹਨੂੰ ਭੇਜ ਕੇ ਵਿਜ਼ਿਟ ਜ਼ਰੂਰ ਕਰਾਓ, ਫੇਰ ਆਰਡਰ ਕਰੋ।
ਜੀ ਬਾਈ,
ਐਵੇਂ ਨਾ ਸਸਤੇ ਦੇ ਚੱਕਰਾਂ 'ਚ ਕਿਸੇ ਨੂੰ ਪੈਸੇ ਪਾ ਦਿਓ, ਉਹ ਮੁੜ ਕੇ ਤੁਸੀਂ ਭਾਲਦੇ ਫਿਰਦੇ ਹੋ, ਨਾ ਬੰਦੇ ਦੀ ਦੁਕਾਨ ਹੁੰਦੀ ਹੈ ਨਾ ਬੰਦਾ ਹੁੰਦਾ ਜੀ।
ਬਿਲਕੁਲ ਬਿਲਕੁਲ। ਇੱਕ ਵਾਰ ਇਹ ਜਿਹੜਾ ਇੰਨੇ ਚੌੜੇ ਟਾਇਰ ਆ ਬਾਈ, ਫਿਰ ਇਹਦਾ ਕੀ ਮਤਲਬ ਆ ਬਾਈ ਇਹ?
ਇਹ ਇਹ ਬਈ ਇਹ ਗੱਡੀ ਹੈਗੀ ਜਿਹੜੀ, ਇਹ ਜੀਪ ਹੈਗੀ, ਇਹ ਯੂ ਐਸ ਏ ਜਾਣੀ ਹੈ ਜੀ।
ਜੀ
ਠੀਕ ਹੈ ਜੀ, ਇਹ ਪੈਟਰੋਲ ਇੰਜਨ ਦੇ ਵਿੱਚ ਰੈਡੀ ਕੀਤੀ ਆ ਆਪਾਂ।
ਜੀ,
ਇਹਨੂੰ ਦੋ ਫੁੱਟ ਵਾਲੇ ਮੌਨਸਟਰ ਟਾਇਰ ਲਾਏ ਨੇਗੇ, ਲੈਫਟ ਹੈਂਡ ਡਰਾਈਵ ਹੈ ਜੀ ਇਹ।
ਕੀ ਬਾਤ। ਮਤਲਬ ਤੁਸੀਂ ਲੈਫਟ ਹੈਂਡ ਡਰਾਈਵ ਵਾਲੀਆਂ ਵੀ, ਪੈਟਰੋਲ ਵਾਲੀਆਂ, ਕੋਈ ਮਰਜ਼ੀ ਜਿਹੜੀਆਂ ਤਿਆਰ ਕਰ ਦੋ।
ਬਿਲਕੁਲ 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 ਬਾਈ ਜੀ, ਉਹ ਕਸਟਮਰ ਦੀ ਚੁਆਇਸ ਤੇ ਆਪਾਂ ਮੋਡੀਫਿਕੇਸ਼ਨ ਕਰ ਦੇਣੀ ਹੈ ਜੀ।
ਸੋ ਬਾਈ ਆਹ ਜਿਹੜੀ ਜੀਪ ਹੈ ਯੂ ਐਸ ਜਾਣੀ ਹੈ ਤੇ ਦੇਖ ਲਓ ਯੂ ਐਸ ਵਾਲਿਆਂ ਨੇ ਦੋ ਦੋ ਸਲੈਸਰ, ਵੱਡੇ ਵੱਡੇ ਟਾਇਰ ਤੇ ਵਿੱਚ ਹਾਰਨ ਹੁਰਨ ਬਣਾ ਕੇ। ਇਹ ਕਿੰਨੇ ਕੁ ਰੁਪਇਆਂ ਦੀ ਬਣ ਗਈ ਸੀ ਬਾਈ?
ਇਹਦੇ ਜਿਹੜਾ ਅਲਾਏ ਵੀਲ ਵਗੈਰਾ ਲੱਗੇ ਹੋਏ ਨੇਗੇ ਬਾਈ, ਹਨਾ, ਫੋਰ ਬਾਈ ਟੂ ਹੈਗੀ, ਮੌਨਸਟਰ ਟਾਇਰ ਹੈ, ਪੈਟਰੋਲ ਇੰਜਨ ਦੇ ਵਿੱਚ ਗੱਡੀ ਰੈਡੀ ਹੈਗੀ ਇਹ।
ਜੀ ਬਾਈ, ਜੀ ਬਾਈ,
ਇਹ ਗੱਡੀ ਦਾ ਆਰਡਰ ਆਪਣੇ ਕੋਲੇ ਆਇਆ ਸੀਗਾ ਅੱਜ ਤੋਂ ਲਗਭਗ ਤਿੰਨ ਕੁ ਮਹੀਨੇ ਪਹਿਲਾਂ ਜੀ।
ਜੀ ਬਾਈ,
ਤਾਂ ਵੀ ਗੱਡੀ ਦਾ ਇਹਦਾ ਜਿਹੜਾ ਪ੍ਰਾਈਸ ਹੈਗਾ, ਇਸ ਗੱਡੀ ਦਾ ਪ੍ਰਾਈਸ ਜਿਵੇਂ ਤੁਸੀਂ ਦੇਖੋਗੇ ਆਟੋਮੈਟਿਕ ਸਲੈਂਸਰ ਵਗੈਰਾ ਲੱਗੇ ਹੋਏ ਨੇ, ਇਸ ਗੱਡੀ ਦਾ ਪ੍ਰਾਈਸ ਸਾਢੇ ਸੱਤ ਲੱਖ ਰੁਪਏ ਹੈ ਜੀ।
ਜੀ ਬਾਈ, ਸਾਢੇ ਸੱਤ ਲੱਖ ਦੇ ਵਿੱਚ ਜਿਹੜੀ ਅਮਰੀਕਾ ਚੱਲ ਜਾਣੀ ਹੈ ਬਾਈ ਗੱਡੀ। ਸੋ ਪੈਟਰੋਲ ਇੰਜਣ ਆ, ਲੈਫਟ ਸਾਈਡ ਤੇ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਬਾਈ ਇਹਦਾ ਆਪਾਂ ਅੱਗੇ ਅੱਗੇ ਜਿਹੜਾ ਸਟੀਅਰਿੰਗ ਆ, ਠੀਕ ਹੈ।
ਹਾਂਜੀ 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 ਇਨੋਵਾ ਵਾਲੀਆਂ ਗੱਡੀਆਂ ਵਾਲੀਆਂ ਸੀਟਾਂ ਲਾਈਆਂ ਆਪਾਂ ਇਹਨੂੰ, ਵੀ ਬਹੁਤ ਹੀ ਆਰਾਮਦਾਇਕ ਚਲਾਉਣ 'ਚ ਵਧੀਆ, power steering, power brake, totally ਮਤਲਬ ਕਾਰ ਵਾਲੀ ਫੀਲਿੰਗ ਆਊਗੀ ਜੀ ਇਹਦੇ 'ਚ।
ਸੋ ਠੀਕ ਹੈ ਬਾਈ। ਸੋ ਆਪਾਂ ਜਿਹੜਾ ਹੈਗਾ ਤੁਹਾਨੂੰ ਗੱਡੀਆਂ ਇਹ ਦਿਖਾ ਦੂੰਗਾ, ਆਪਾਂ ਵਰਕਸ਼ਾਪ ਦੇ ਵਿੱਚ ਵੀ ਚੱਲਦੇ ਹਾਂ ਜਿੱਥੇ ਤੁਹਾਨੂੰ ਪਤਾ ਲੱਗਦਾ ਕੁਆਲਿਟੀ ਕਿੱਦਾਂ ਜਿਹੜੀ ਹੈਗੀ ਤਿਆਰ ਹੁੰਦੀ ਹੈ।
ਹੁਣ ਇੱਕ ਗੱਡੀ ਆਪਣੇ ਕੋਲੇ ਆ ਵੀ ਰੈਡੀ ਹੈ ਬਈ, ਇਹ ਸੇਲ ਵਾਸਤੇ ਆਪਾਂ ਰੈਡੀ ਕਰੀ ਜਾਂਦੇ ਹਾਂ। ਬਸ ਇਹ ਤਿੰਨ ਚਾਰ ਦਿਨਾਂ ਦੇ ਵਿੱਚ ਆਪਾਂ ਸ਼ੋਰੂਮ ਤੇ ਇਹਨੂੰ ਗੱਡੀ ਨੂੰ, ਜੀਪ ਨੂੰ ਖੜੀ ਕਰ ਦੇਣਾ ਹੈਗਾ। ਤਾਂ ਇਸ ਜੀਪ ਦੀ ਜਿਹੜੀ ਖਾਸੀਅਤ ਹੈਗੀ, ਮੈਂ ਦੱਸਣਾ ਚਾਹੁੰਦਾ ਹੈਗਾ ਵੀ ਤੁਸੀਂ ਇਸ ਗੱਡੀ ਦੇ ਇੰਜਣ ਤੇ ਨਿਗਾਹ ਮਾਰੋ ਜੀ, ਕੰਪਨੀ ਵੱਲੋਂ ਜਿਹੜੇ ਸਟਿੱਕਰ ਆਏ ਹੋਏ ਆ ਨਾ, ਉਹ ਸਟਿੱਕਰ ਵੀ ਹਲੇ ਤੱਕ ਨਾਲ ਲੱਗੇ ਹੋਏ ਨੇ ਇਸ ਜੀਪ ਦੇ।
ਕੀ ਬਾਤ ਹੈ।
ਤੇ ਡੀ ਆਈ ਸਿੰਪਲ ਇੰਜਣ ਹੈ ਜੀ ਇਹਦੇ 'ਚ। ਤਾਂ ਇਸ ਗੱਡੀ ਦੀ ਮੈਂ ਤੁਹਾਨੂੰ ਆਵਾਜ਼ ਚੈੱਕ ਕਰਾਉਂਗਾ, ਤੁਸੀਂ ਕਹੋਗੇ ਵੀ ਵਾਕਈ ਗੱਡੀ ਇੰਜਣ ਹੈਗਾ ਜਿਹੜਾ। ਤਾਂ ਇਹ ਜੀਪ ਹੈਗੀ ਜਿਹੜੀ, ਇਹ ਵੀ ਆਪਣੇ ਕੋਲੇ ਸੇਲ ਵਾਸਤੇ ਰੈਡੀ ਹੈ। ਜੇ ਸਾਡਾ ਕੋਈ ਭਰਾ ਇਹਨੂੰ ਬੁੱਕ ਕਰਨਾ ਚਾਹੁੰਦਾ ਤਾਂ ਕਰ ਸਕਦਾ, ਸਾਡੇ ਕੋਲੇ ਵਿਜ਼ਿਟ ਕਰਕੇ ਚਲਾ ਕੇ ਫਿਰ ਗੱਡੀ ਨੂੰ, ਇਸ ਨੂੰ ਜੀਪ ਨੂੰ ਬੁੱਕ ਕਰਨਾ ਹੈਗਾ ਤੁਸੀਂ। ਤੇ ਉਹ ਗੱਲਾਂ ਆਪਾਂ ਸਾਰੀਆਂ ਪਹਿਲਾਂ ਵੀ ਵੀਡੀਓ ਕਲੀਅਰ ਕਰੀਆਂ ਵੀ ਆਨਲਾਈਨ ਫਰਾਡ ਤੋਂ ਬਚੋ, ਵੀਡੀਓ ਦੇਖ ਕੇ ਕਿਸੇ ਨੂੰ ਵੀ ਪੈਸੇ ਨਾ ਪਾਓ, ਵਿਜ਼ਿਟ ਕਰਕੇ ਤਸੱਲੀ ਕਰਕੇ।
ਬਿਲਕੁਲ ਬ੍ਰਦਰ, ਜਿਹੜਾ ਹੈਗਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਸਿੱਧੂ ਮੋਟਰਜ਼ ਦੇ, ਬਾਈ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਆਹ ਜਿਹੜੀ ਗੱਡੀ ਹੈ ਸੇਲ ਵਾਸਤੇ ਤਿਆਰ ਬਰ ਤਿਆਰ ਆ। ਵੈਸੇ ਤਾਂ ਦੋ ਦਰਜਨ ਗੱਡੀਆਂ ਇਹਨਾਂ ਕੋਲੇ ਖੜੀਆਂ। ਬਾਕੀ ਜਿਹੜਾ ਆਨਲਾਈਨ ਫਰਾਡ, ਕਿਉਂਕਿ ਯਾਰ ਆਨਲਾਈਨ ਉਹੀ ਗੱਲ ਆ, ਉਹਦੇ 'ਚ ਤੁਸੀਂ ਪੈਸੇ ਹੀ ਪਾ ਦਿੰਦੇ ਹੋ, ਕਈ ਬੰਦੇ ਕੱਲੀਆਂ ਵੀਡੀਓ ਹੀ ਪਾਈ ਜਾਂਦੇ ਹੁੰਦੇ ਆ, ਵੈਸੇ ਹੀ ਉਹਨਾਂ ਕੋਲੇ ਮਾਲ ਤਿਆਰ ਨਹੀਂ ਹੁੰਦਾ। ਤੁਸੀਂ ਦੇਖ ਲਓ ਵੀ ਇਹਨਾਂ ਦਾ ਤਾਂ ਪੂਰੇ ਦਾ ਪੂਰਾ ਸ਼ੋਰੂਮ ਭਰਿਆ ਪਿਆ, ਪਿੱਛੇ ਆਪਾਂ ਵਰਕਸ਼ਾਪ ਜਾਂਦੇ ਆ, ਹਨਾ। ਸੋ ਬਹੁਤ ਜਿਹੜਾ ਹੈਗਾ ਆਲਾ ਦਰਜੇ ਦਾ ਕੰਮ ਆ ਸਿੱਧੂ ਮੋਟਰਜ਼ ਦਾ। ਵਰਕਸ਼ਾਪ 'ਚ ਆਇਆ ਬਈ, ਇੱਥੇ ਕੀ ਕੰਮ ਹੋਇਆ ਵਿਆ ਹੁਣ ਇਹ?
ਇਹਦਾ ਪੇਂਟ ਦਾ ਵਰਕ ਚੱਲੀ ਜਾਂਦਾ ਜੀ ਇਸ ਗੱਡੀ ਦਾ।
ਜੀ ਬਾਈ,
ਇਹ ਗੱਡੀ ਬਸ ਆਉਣ ਵਾਲੇ ਇੱਕ ਦੋ ਦਿਨਾਂ 'ਚ ਪੇਂਟ ਹੋ ਜਾਣੀ ਹੈ ਲਗਭਗ, ਇਹ ਫਾਈਨਲ ਹੈਗੀ, ਪੇਂਟ ਵਾਸਤੇ ਤਿਆਰ ਹੈਗੀ ਇਹ ਗੱਡੀ। ਤਾਂ ਆਪਣੀਆਂ ਗੱਡੀਆਂ ਹੋਰ ਵੀ ਜਿਵੇਂ ਉਹ ਪੇਂਟ ਹੋਈ ਜਾਂਦੀਆਂ ਹੈਗੀਆਂ, ਆਹ ਖੜੀ ਹੈਗੀ, ਮੈਂ ਦਿਖਾਉਣਾ ਹੈਗਾ ਤੁਹਾਨੂੰ।
ਠੀਕ ਆ।
ਪੇਂਟ ਦਾ ਆਪਣਾ ਕੰਮ ਹੈ ਜਿਹੜਾ ਸਾਰਾ ਇੱਥੇ ਹੁੰਦਾ ਜੀ। ਤਾਂ
ਜਿਹੜਾ ਵੀਰੇ ਬਾਡੀਆਂ ਦਾ ਵੀ ਫਰਕ ਹੁੰਦਾ, ਇੱਕ ਲੋਹੇ ਦੀ ਹੁੰਦੀ ਆ।
ਹਾਂਜੀ, ਆਹ ਆਹ ਲੋਹੇ ਵਾਲੀ ਬਾਡੀ ਹੈ ਜੀ, ਇਹ ਤੇ ਤੁਸੀਂ ਝਾਤ ਮਾਰ ਲਓ।
ਹਾਂ
ਇਹ ਆਪਾਂ ਨਾਰਮਲ ਸੇਲ ਵਾਲੀਆਂ ਗੱਡੀਆਂ ਜਿਹੜੀਆਂ ਤਿਆਰ ਕਰਦੇ ਉਹਨਾਂ ਤੇ ਇਹ ਬਾਡੀ ਲਾਉਣੇ ਆ।
ਜੀ ਬਾਈ, ਹੋਰ
ਤੇ ਤੁਹਾਨੂੰ ਮੈਂ ਆਪਣੀਆਂ ਬਾਡੀਆਂ ਜਿਹੜੀ ਜਾਪਾਨੀ ਸ਼ੀਟ ਦੀ ਆਪਾਂ ਬਾਹਰ ਗੱਡੀ ਭੇਜਦੇ ਉਹਨਾਂ ਦੇ ਜਾਪਾਨੀ ਸ਼ੀਟ ਦੀ ਬਾਡੀ ਲਾਉਣੀ ਹੈਗੀ, ਬਹੁਤ ਹੀ ਹੈਵੀ ਹੁੰਦੀ ਹੈ ਜਿਹੜੀ ਕਿ ਸੋਲਾਂ ਗੇਜ ਦੀ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਵੀ ਆਪਣੀ ਬਾਡੀ ਕਿੱਦਾਂ ਬਣਦੀ ਹੈ, ਕੀ ਸਿਸਟਮ ਹੈ ਸਾਰਾ, ਤਾਂ ਆਪਾਂ ਉੱਥੇ ਚੱਲਾਂਗੇ।
ਠੀਕ ਆ ਬਾਈ,
ਆਹ ਜਿਹੜੀ ਬਾਡੀ ਆਪਾਂ ਜਾਪਾਨੀ ਸ਼ੀਟ ਦੀ ਜਿਹੜੀ ਆਰਡਰ ਵਾਲੀ ਗੱਡੀ ਹੁੰਦੀ ਆਪਾਂ ਉਹਦੇ ਲਾਉਣੇ ਆ ਬਾਈ, ਤੁਸੀਂ ਚੈੱਕ ਕਰੋਗੇ ਬਹੁਤ ਹੀ ਹੈਵੀ ਬਾਡੀ ਹੈਗੀ ਇਹ। ਇਹ ਗੱਡੀ ਦਾ ਆਰਡਰ ਆਪਾਂ ਨੂੰ ਵਿਨੀਪੈਗ ਕੈਨੇਡਾ ਤੋਂ ਆਇਆ ਹੈਗਾ ਬਾਈ ਦਾ। ਲੈਫਟ ਹੈਂਡ ਦੇ ਵਿੱਚ ਇਹ ਗੱਡੀ ਆਪਾਂ ਰੈਡੀ ਕਰ ਰਹੇ ਹਾਂ, ਸੀ ਜੇ ਟੂ ਵਾਲਾ ਮਾਡਲ ਹੈਗਾ ਇਹ
ਬਾਈ ਸਿਮਰਨ ਹੈ, ਡੇਹਲੋਂ ਛੋਟਾ ਜਿਹਾ ਕਸਬਾ ਪੈਂਦਾ ਉੱਥੋਂ ਹੈ। ਪਹਿਲਾਂ ਗੱਡੀ ਪੈਟਰੋਲ ਦੀ ਲੈ ਗਏ ਆਪਣੇ ਕੋਲੋਂ ਇੱਕ ਉਹ ਇੰਡੀਆ ਵਾਸਤੇ, ਹੁਣ ਦੁਬਾਰੇ ਗੱਡੀ ਚਲਾ ਕੇ ਚੈੱਕ ਕਰਕੇ ਤਸੱਲੀ ਕਰਕੇ ਦੁਬਾਰੇ ਆਰਡਰ ਕੀਤਾ ਉਹਨਾਂ ਨੇ ਆਪਾਂ ਨੂੰ। ਉਹਨਾਂ ਨੇ ਗੱਡੀ ਇਹ ਬਾਹਰ ਲੈ ਕੇ ਆਣੀ ਹੈ ਕੈਨੇਡਾ।
ਕੈਨੇਡਾ। ਤਾਂ ਇਹਦਾ ਜਿਹੜਾ ਆ ਦੇਖੋ ਤੁਸੀਂ, ਇਹਦਾ ਆ ਗਿਆ ਡੈਸ਼ਬੋਰਡ ਆਪਾਂ ਕਹਿ ਦਈਏ ਹਨਾ, ਜਿੱਦਾਂ ਕਾਰ ਦਾ ਹੁੰਦਾ ਹੈਗਾ। ਤਾਂ ਪੰਜ ਆਪਾਂ ਇਹਦੇ ਚ ਮੀਟਰ ਲਾਉਣੇ ਨੇਗੇ। ਤਾਂ ਲੈਫਟ ਹੈਂਡ ਹੈਗੀ ਜਿਹੜੀ ਇਹ ਡਰਾਈਵ ਹੈਗੀ ਗੱਡੀ। ਤਾਂ ਟੋਟਲ ਜਿਹੜਾ ਇਹ ਵੀ ਆਪਾਂ ਯੂਜ਼ ਕਰ ਰਹੇ ਹੈਗੇ, ਇਹ ਵੀ ਆਪਾਂ ਜਾਪਾਨੀ ਸ਼ੀਟ ਦੀ ਚਾਦਰ ਇਹਨੂੰ ਲਾ ਰਹੇ ਹੈਗੇ।
ਆ ਅਗਲਾ ਫਰਸ਼ ਦਾ
ਤਾਂ ਬਹੁਤ ਹੀ ਹੈਵੀ ਮਟੀਰੀਅਲ ਦੀ ਇਹ ਚਾਦਰ ਹੁੰਦੀ ਹੈ। ਇਹ ਆਰਡਰ ਵਾਲੀ ਗੱਡੀ ਤੇ ਹੀ ਆਪਾਂ ਲਾਉਣੇ ਹੈਗੇ। ਇਹ ਗੱਡੀ ਦੀ ਕਾਸਟ ਦੂਸਰੀ ਗੱਡੀ ਨਾਲੋਂ ਵੱਧ ਜਾਂਦੀ ਹੈ, ਬਟ ਲਾਈਫ ਬਹੁਤ ਜ਼ਿਆਦਾ ਹੈ ਇਸ ਗੱਡੀ ਦੀ।
ਆ ਜਿਹੜੀ ਸ਼ੀਟ ਹੈ, ਇਹ ਅਗਲੀ ਸ਼ੀਟ ਆ ਗਈ, ਫਰਸ਼ ਫਲੋਰ ਆ ਗਿਆ ਅਗਲਾ ਬੋਡੀ ਦਾ। ਉਹ ਡੈਸ਼ਬੋਰਡ ਮੀਟਰ ਸੀਗਾ, ਬਾਕੀ ਸੀਟਾਂ ਬਣੀਆਂ ਪਈਆਂ, ਜਿਵੇਂ ਸੀਟਾਂ ਦੇ ਫਰੇਮ ਲਾਉਣੇ ਟੋਟਲ ਬਣਾ ਕੇ ਨਵੇਂ ਲਾਉਣੇ ਆਪਾਂ। ਇਹ ਹੈਂਡਲ ਵਾਲੀ ਸੀਟ ਆ ਗਈ, ਵਿੱਲੀ ਮਾਡਲ ਚਾਹੀ ਸੀ ਪਹਿਲਾਂ ਬਾਵਨ ਮਾਡਲ 'ਚ, ਇਹ ਸਿੰਪਲ ਸੀਟ ਆ ਗਈ, ਆਹ ਸੈਂਟਰ ਸੀਟ ਆ ਗਈ। ਬਾਕੀ ਇਹ ਜਿਹੜੀ
ਵੀ ਇਹ ਟੋਟਲ ਜਿਹੜਾ ਕੰਮ ਹੈ ਆਪਣਾ ਸਾਰਾ ਆਪਣਾ ਮਤਲਬ ਸੀਟਾਂ ਵਗੈਰਾ ਬਾਡੀ ਵਗੈਰਾ ਦਾ ਕੰਮ ਹੈ ਜਿਹੜਾ ਆਪਣਾ ਆਪਦਾ ਖੁਦ ਹੈਗਾ।
ਜਿਹੜੀ ਸ਼ੀਟ ਆ ਹੈਗੀ, ਆਹ ਸ਼ੀਟ ਆਪਾਂ ਨਾਰਮਲ ਲਾਉਣੇ ਆ ਗੱਡੀ ਸੇਲ ਕਰਨ ਵਾਸਤੇ। ਜਿਹੜੀ ਗੱਡੀ ਆਰਡਰ ਦੀ ਹੁੰਦੀ ਉਹਦੇ ਤੇ ਹੈਵੀ ਸ਼ੀਟ ਲੱਗਦੇ ਆਪਾਂ।
ਆਹ ਗੱਡੀ ਵੀ ਹੈ ਜਿਹੜੀ ਆਪਣੀ ਰੈਡੀ ਹੋਈ ਜਾਂਦੀ ਹੈਗੀ। ਇਹ ਹੈ ਜਿਹੜੀ ਲੋਹੇ ਵਾਲੀ ਸ਼ੀਟ ਦੇ ਵਿੱਚ ਇਹਦੀ ਜਿਹੜੀ ਬਾਡੀ ਆਪਾਂ ਬਣਾਈ ਹੈਗੀ। ਇਹ ਗੱਡੀ ਆਪਣੇ ਕੋਲੇ ਸੇਲ ਵਾਸਤੇ ਹੈਗੀ, ਇਹਨੂੰ ਆਪਾਂ ਰੈਡੀ ਕਰੀ ਜਾਂਦੇ ਹਾਂ। ਆਉਣ ਵਾਲੇ ਟਾਈਮ 'ਚ ਇਹ ਜਦੋਂ ਰੈਡੀ ਹੋ ਗਈ ਤਾਂ ਇਹ ਆਪਣੇ ਸ਼ੋਰੂਮ ਦਾ ਸ਼ਿੰਗਾਰ ਬਣੂਗੀ ਇਹ ਜੀਪ।
ਛੋਟੀ ਜਿਹੀ ਗੱਲ ਮੈਂ ਹੋਰ ਦੱਸਦਾ ਇੱਕ, ਜਿਵੇਂ ਕਿ ਆਹ ਤੁਸੀਂ ਹਿੱਸੇ ਦਿਖਾ ਦਿਓ ਮਾੜੇ, ਇਹ ਕਿੰਗ ਪਿੰਨ ਹਿੱਸਾ ਹੈ, ਹੈਵੀ ਹੈ, ਥੋੜ੍ਹੇ ਜਿਹੇ ਕੋਸਟਲੀ ਪੈਂਦੀ ਹੈ, ਰੇਟ ਗੱਡੀ ਮਹਿੰਗੀ ਹੋ ਜਾਂਦੀ ਹੈ। ਇਹ ਹੈਵੀ ਹੁੰਦੇ ਆ, ਗੱਡੀ ਮਹਿੰਗੀ ਪੈਂਦੀ ਹੈ ਘੱਟੋ ਘੱਟ ਤੀਹ ਹਜ਼ਾਰ ਰੁਪਏ ਦੇ ਨਾਲ। ਤੇ ਇੱਕ ਤੁਹਾਡੇ ਬੈਕ ਗੱਡੀ ਖੜੀ ਹੈ, ਮਾੜੀ ਬੈਕ ਨਿਗਾਹ ਮਰਾਓ, ਆਹ ਗੋਲੀ ਵਾਲਾ ਹਿੱਸਾ ਹੁੰਦਾ ਜੀਪ ਵਾਲਾ ਪੁਰਾਣੇ ਮਾਡਲ ਵਾਲਾ, ਉਹ ਬਲੈਰੋ 'ਚ ਆ ਗਿਆ। ਇਹਦੇ ਨਾਲ ਕੋਈ ਪੱਚੀ ਤੀਹ ਹਜ਼ਾਰ ਦਾ ਰੇਟ ਸਸਤਾ ਪੈ ਜਾਂਦਾ ਗਾ। ਜਿਹੜੀ ਗੱਡੀ
ਤਾਂ ਵੀ ਜੀਪ ਦਾ ਰੇਟ ਸੁਣ ਕੇ ਵੀ ਫਲਾਣੇ ਨੇ ਜੀਪ ਦਾ ਹੀ ਇੰਨਾ ਰੇਟ ਮੰਗ ਲਿਆ, ਤੁਸੀਂ ਇੰਨਾ ਮੰਗ ਲਿਆ, ਤਾਂ ਰੇਟ ਨਾਲ ਨਾ ਤੁਸੀਂ ਕੰਪੇਅਰ ਕਰਿਆ ਕਰੋ ਜੀਪ ਨੂੰ। ਵਿੱਚ ਸਮਾਨ ਕੀ ਯੂਜ਼ ਕੀਤਾ ਹੈਗਾ, ਕੁਆਲਿਟੀ ਕੀ ਦਿੱਤੀ ਹੈਗੀ, ਉਹ ਚੀਜ਼ਾਂ ਨਾਲ ਕੰਪੇਅਰ ਕਰਕੇ ਦੇਖਿਓ ਕਦੇ, ਤੁਹਾਨੂੰ ਫਿਰ ਮਹਿਸੂਸ ਹੋਣੀ ਇਹ ਗੱਲ ਤਾਂ ਵੀ ਸਿੱਧੂ ਮੋਟਰਸ ਵਾਲਿਆਂ ਦਾ ਜਿਹੜਾ ਰੇਟ ਹੈਗੇ ਉਹ ਬਹੁਤ ਹੀ ਵਧੀਆ ਰੇਟ ਨੇ, ਕੋਈ ਜ਼ਿਆਦਾ ਨਹੀਂ ਲੱਗਣੇ ਤੁਹਾਨੂੰ ਰੇਟ। ਤਾਂ ਸਿੱਧੂ ਮੋਟਰਸ ਹੈ ਜਿਹੜਾ ਉਹ ਆਪਦੀ ਕੁਆਲਿਟੀ ਕਰਕੇ ਹੀ ਜਾਣਿਆ ਜਾਂਦਾ ਹੈਗਾ। ਅਸੀਂ ਜਿਹੜੀ ਤੁਹਾਨੂੰ ਜੀਪ ਬਣਾ ਕੇ ਦੇਣੀ ਹੈਗੀ, ਅਸੀਂ ਇਹ ਚਾਹੁੰਦੇ ਹਾਂ ਵੀ ਤੁਹਾਡੇ ਕੋਲੇ ਜੀਪ ਬਣ ਕੇ ਜਾਵੇ ਤਾਂ ਉਹਦੀ ਕੋਈ ਦਸ ਪੰਦਰਾਂ ਸਾਲ ਲਾਈਫ ਹੋਵੇ ਜੀਪ ਦੀ, ਤਾਂ ਕਿ ਤੁਸੀਂ ਉਹਨੂੰ ਚਲਾਓ, ਉਸ ਨੂੰ ਜੋ ਪੈਸੇ ਲਾਏ ਉਹਨੂੰ ਹੰਢਾ ਸਕੋ।
ਇੱਕ ਜਿਹੜੀ ਆਪਣੇ ਕੋਲੇ ਪੁਰਾਣੀ ਗੱਡੀ ਆਈ ਹੈ, ਜਿਵੇਂ ਸੀ ਜੀ ਵਾਲਾ ਮਾਡਲ ਹੁੰਦਾ ਛੋਟੀ ਬਾਡੀ, ਇਹ ਕਸਟਮਰ ਦੀ ਗੱਡੀ ਆਈ ਹੈ ਆਪਣੇ ਕੋਲ ਰੈਡੀ ਹੋਣ ਵਾਸਤੇ ਪੁਰਾਣੀ ਗੱਡੀ। ਜੇ ਕਿਸੇ ਕਸਟਮਰ ਕੋਲ ਗੱਡੀ ਪੁਰਾਣੀ ਆਪਣੀ ਵੀ ਹੈਗੀ ਆ, ਉਹ ਵੀ ਤਿਆਰ ਕਰ ਦਿਆਂਗੇ। ਜਿਵੇਂ ਆਹ ਮਾੜੇ ਮੋਟਾ ਗਲਾਵਟ ਸੀਗੀ ਥੱਲੇ ਦੇ, ਕੋਈ ਇਹਦੇ ਪੀਸ ਲੱਗੇ ਫਾਲਤੂ, ਹਾਂ ਬਾਕੀ ਇਹੀ ਗੱਡੀ ਤਿਆਰ ਹੋ ਕੇ ਜਮਾਂ ਨਵੀਂ ਸ਼ੇਪ 'ਚ ਆ ਜਾਊਗੀ।
ਹਾਂ, ਇਹਦੇ ਪੀਸ ਨਵੇਂ ਲਾਏ ਆ। ਇਹਨੂੰ ਆਪਾਂ ਆਉਣ ਵਾਲੇ ਟਾਈਮ 'ਚ ਇਹਨੂੰ ਵੀ ਲੁੱਕ ਹੈਗੀ ਜਿਹੜੀ ਨਵੀਂ ਗੱਡੀ ਵਰਗੀ ਦੇ ਦੇਣੀ ਹੈਗੀ। ਇਹ ਗੱਡੀ ਦੇ ਤੁਸੀਂ ਚੈੱਕ ਕਰ ਲਓ।
ਧਿਆਨ ਛੱਡ ਦੇ।
ਇੱਥੋਂ
ਤਾਂ ਇਹ ਕੁਝ ਚੀਜ਼ਾਂ ਇਹਦੀਆਂ ਜਿਹੜੀਆਂ ਸੀਗੀਆਂ ਖਰਾਬ ਸੀਗੀਆਂ, ਉਹ ਆਪਾਂ ਪੀਸ ਲਾ ਕੇ ਉਹ ਸਹੀ ਕਰਤੀਆਂ।
ਟੈਂਕੀ ਅੱਗੇ ਅਸੀਂ ਪਿੱਛੇ ਕਰਾਂਗੇ ਇਹਦੀ ਆਪਾਂ।
ਟੈਂਕੀ ਇਹਦੀ, ਹਾਂ, ਇਹਦੀ ਓਰੀਜਨਲ ਟੈਂਕੀ ਜਿਵੇਂ ਆਈ ਹੈ ਜੀਪ ਦੇ ਅੱਗੇ ਸੀਟ ਦੇ ਆਈ ਸੀਗੀ, ਹੁਣ ਪਿੱਛੇ ਲੱਗ ਗਈ।
ਇਹਦੀਆਂ ਸਿੰਪਲ ਬ੍ਰੇਕਾਂ ਅਸੀਂ ਪਾਵਰ ਕਰਨੀਆਂ, ਸਟੀਅਰਿੰਗ ਪਾਵਰ ਕਰਨਾ ਇਸ। ਉਹ ਥੱਲੇ ਵਾਲੇ ਮੋਰੇ ਬੰਦ ਹੋ ਜਾਣਗੇ, ਉਹ ਉੱਥੇ ਪੈਡਲ ਤਾਂ ਲੱਗ ਜਾਣਗੇ ਇਹਦੇ, ਯਾਨੀ ਕਿ ਪੂਰੀ ਰਿਪੇਅਰ ਹੋ ਕੇ ਨਵੀਂ ਲੁੱਕ ਆ ਜਾਊਗੀ ਇਹਨੂੰ।
ਤਾਂ ਪੁਰਾਣੀਆਂ ਜੀਪਾਂ ਵੀ ਆ ਜਿਹੜੀਆਂ, ਉਹ ਆਪਾਂ ਕਸਟਮਰ ਸਾਡੇ ਕੋਲੇ ਲੈ ਕੇ ਆਉਂਦਾ ਤਾਂ ਆਪਾਂ ਉਹਨੂੰ ਵੀ ਮੋਡੀਫਿਕੇਸ਼ਨ ਕਰ ਦਿੰਨੇ ਹੈਗੇ, ਉਹਨੂੰ ਵੀ ਤਿਆਰ ਕਰ ਦਿੰਨੇ ਹੈਗੇ।
ਇਹ
ਉਹਦਾ ਬਜਟ ਹੈ ਜਿਹੜਾ ਫੋਨ ਤੇ ਅਸੀਂ ਨਹੀਂ ਦੱਸ ਸਕਦੇ, ਸਾਡੇ ਕਾਫੀ ਭਰਾਵਾਂ ਦੇ ਫੋਨ ਵੀ ਆਉਂਦੇ ਨੇ। ਤਾਂ ਸਾਨੂੰ ਜੀਪ ਜਿਹੜੀ ਤੁਸੀਂ ਲੈ ਕੇ ਆਓਗੇ, ਅਸੀਂ ਉਹਨੂੰ ਦੇਖ ਕੇ ਹੀ ਤੁਹਾਨੂੰ ਉਸ ਜੀਪ ਦਾ ਬਜਟ ਦੇ ਸਕਦੇ ਹਾਂ।
ਇੱਕ ਨਾ ਛੋਟੀ ਜਿਹੀ ਗੱਲ ਹੋਰ ਕਰਦੇ ਆ, ਕਈ ਵਾਰੀ ਕਾਲ ਇੰਨੇ ਆਉਂਦੇ ਆ, ਕਾਲ ਨਹੀਂ ਚੱਕ ਹੁੰਦੀ। ਕਈ ਵਾਰੀ WhatsApp ਕਾਲ ਤੇ ਗੱਲ ਹੁੰਦੀ ਹੈਗੀ। ਕਈ ਵਾਰੀ ਕਸਟਮਰ ਕਾਲ ਲਾਉਂਦੇ ਆ, ਇੱਕ ਕਾਲ ਲਾ ਕੇ ਛੱਡ ਦਿਆ ਕਰਨ ਵੀ ਦੁਬਾਰੇ ਬੈਕ ਕਾਲ ਅਸੀਂ ਆਪੇ ਕਰ ਲੈਂਦੇ ਆ। ਵੀ ਕਈ ਵਾਰ ਜ਼ਿਆਦਾ ਕਾਲ ਕਰਨ ਵਾਲਾ ਕਈ ਕਸਟਮਰ ਚੰਗੇ ਹੁੰਦੇ ਵਿੱਚ ਰਹਿ ਜਾਂਦੇ ਆ, ਕਈ ਕਸਟਮਰ ਇਹੋ ਜਿਹੇ ਹੁੰਦੇ ਆ ਵੀ ਫੇਕ ਆਈਡੀਆਂ ਬਣਾ ਕੇ ਗਲਤ ਮੈਸੇਜ ਵੀ ਕਰਦੇ ਆ, ਗਲਤ ਕਮੈਂਟ ਵੀ ਕਰਦੇ ਆ, ਗਲਤ ਕਾਲਾਂ ਵੀ ਕਰਦੇ ਆ, ਕੀ ਚੌੜ 'ਚ ਪੈ ਜਾਂਦੇ ਹੈਗੇ।